ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ ਕਿਵੇਂ ਆ?
ਬਸ ਠੀਕ ਆ ਮਾਸੜ।
ਗਰਮੀ ਗੁਰਮੀ ਕਿਆ ਕਹਿੰਦੀ ਆ?
ਗਰਮੀ ਤੇਰੇ ਸਾਹਮਣੇ ਹੀ, ਭਾਦੋ ਨੇ ਹਿਲਾਏ ਤਾਂ ਪਏ ਆ।
ਯਾਰ ਹੁਣ ਦੇਖ, ਕਈ ਪਾਸੇ ਮੀਂਹ ਬਹੁਤ ਪੈਂਦਾ।
ਇਹ ਗੱਲ ਤੁਸੀਂ ਵੀ ਨਹੀਂ ਕਹਿਣੇ ਜੋ ਤੁਹਾਡੇ ਨੂੰ ਵੀ ਪੈਂਦਾ ਵੀ।
ਨਹੀਂ, ਕਾਹਦਾ ਮੀਂਹ ਹੈ? ਸਾਡੇ ਸਾਡੇ ਤਾਂ ਅੱਗ ਲਾਉਂਦਾ ਮੀਂਹ ਇਹ।
ਆਪਣੇ ਤਾਂ ਯਾਰ ਭੂਰ ਜੀ ਪੈ ਕੇ ਪੜਦਾ ਹੋਰ ਹੋ ਜਾਂਦੀ ਆ,
ਹਾਂ।
ਹੋਰ ਹੋ ਜਾਂਦੀ ਹੈ।
ਹੋਰ
ਅੱਜ ਚਾਰ ਪੰਜ ਦਿਨ ਹੋ ਗਏ ਰੋਜ਼ ਸਵੇਰੇ ਸਾਜਰੀ
ਦੁੱਗਣੀ ਤਿੱਗਣੀ ਗਰਮੀ। ਹੂੰ।
ਹਾਜ਼ਰ ਹੀ ਪੈਂਦਾ।
ਨਾ ਕੱਖ ਵੱਢਣ ਦੋਗੇ, ਕੁਛ ਨਹੀਂ ਕਰਨ ਸਵੇਰੇ।
ਹਾਂ।
ਨਹੀਂ, ਜੇ ਰਾਤ ਨੂੰ ਬੱਦਲ ਪਾਈ ਹੈ ਨਾ, ਉਸ ਨਹੀਂ ਪੈਂਦੀ ਹੈਗੀ।
ਉਸ ਉਸ ਨਹੀਂ ਪੈਂਦੀ।
ਕੱਖ ਵੱਢ ਲਿਆ ਸਵੇਰੇ, ਸਾਰਾ ਦਿਨ ਦਾ ਕੰਮ ਨਿਬੜ ਜਾਂਦਾ।
ਹੂੰ।
ਹੂੰ, ਹੁਣ ਉਹ ਜਿੰਨਾ ਪੈ ਜਾਂਦਾ।
ਆ ਉਹ ਜਿੰਨਾ ਪੈ ਜਾਂਦਾ।
ਇਹਦਾ ਐਂ ਜਿਹੜਾ ਕੋਈ ਰੋਕ ਰੋਕ ਲੱਗੀ ਹੁੰਦੀ ਇਹਨੂੰ।
ਰੋਕ ਮੈਂ ਕਹਿੰਦਾ ਅੱਸੂ ਵਿੱਚ ਖੁੱਲੂਗਾ ਵੀ ਜਿਹੜੇ ਹੁਣ ਇਹ ਅੱਗੇ ਦੇ ਪਹਿਲਾਂ ਆਪਾਂ ਨੇ ਧਾਨ ਲਾਏ ਤੇ ਦਸ ਬਾਰਾਂ ਕੁ ਦਿਨ ਬਾਅਦ ਆ ਗਿਆ ਤਾਂ ਜਾਂ ਫਲੱਡ ਚ ਆਇਆ ਤਾ ਜਾਂ ਨੁਕਸਾਨ ਕਰਿਆ ਤਾ,
ਗਲੀਆ ਜਿਹੜਾ। ਹੂੰ ਹੂੰ
ਜਦ ਤੱਕ ਗਿਆਰਾਂ ਨੂੰ ਆ ਗਿਆ ਤਾਂ।
ਗਿਆਰਾਂ ਨੂੰ ਆ ਗਿਆ ਤਾ ਵੀ ਨਾ।
ਹੂੰ
ਹੁਣ ਹੁਣ ਆਪਣੇ ਮੀਂਹ ਪਿਆ ਨਹੀਂ ਹੈਗਾ, ਖੇਤ ਵਿੱਚ ਤੇ ਪਾਣੀ ਸਾਡੇ ਤਾਂ ਨਿਕਲਿਆ ਹੀ ਨਹੀਂ ਹੈਗਾ।
ਹੂੰ।
ਨੱਕੇ ਲਾਏ ਵੇ ਓਵਰਫਲੋ ਵਾਲੇ, ਪਰ ਜਿਹੜੇ ਇੱਕੇ ਮੀਂਹ ਵੀ ਆਪਣੇ ਤਗੜਾ ਜਦ ਖੇਤ ਖਾਲੀ ਸਾਡੇ
ਹੂੰ।
ਆ
ਉਹਨੇ ਸਾਂਭ ਲਿਆ।
ਜੇ ਕਿਤੇ ਮਾਸੜ ਮੀਂਹ ਪੈਂਦਾ ਨਾ, ਦੋ ਦੋ ਇੰਚ ਬੂਟੇ ਹੋਰ ਫੁੱਲ ਜਾਣੇ ਤੇ।
ਹੂੰ ਹਾਂ, ਪਾਪੂਲਰ ਨੂੰ ਮਾਰ ਪਈ ਆ ਇਹਦੀ,
ਸਾਰੇ ਕੁਝ ਹੁਣ ਦਾ ਕਾਲੇ ਆ ਜਿਹੜਾ ਗੰਨਾ ਏ, ਗੰਨਾ ਇਹਨੇ ਵੀ।
ਅਪੋਲੋ ਮਾਰ ਪਈ ਆ।
ਇਹਨੂੰ ਪਾਪੂਲਰ ਦੀ ਮਾਰ ਪਈ ਆ। ਮੀਂਹ ਜਿਹੜਾ ਨਹੀਂ ਪਿਆਗਾ ਦੁੱਗਣੇ, ਹਾਂ ਥੋੜੇ ਹੋ ਜਾਣੇ ਲਾਲ ਲਾਲ ਜੇ,
ਜਿਹੜੇ ਤੇਰੇ ਹਰੇ ਹਰੇ ਜੇ ਨਾ, ਉਹਨੂੰ ਫੋੜੇ ਲਾਲ ਲਾਲ ਜਿਹੇ ਹੋ ਜਾਣੇ ਤੇ, ਲਾਲ ਲਾਲ ਜੇ।
ਅੱਛਾ।
ਉਹਨਾਂ ਦੁੱਗਣੇ ਬੂਟੇ ਹੋਣੇ ਦੇ ਜੇ ਮੀਂਹ ਪੈ ਜਾਂਦਾ।
ਹਾਂ।
ਇਹ ਨਾ ਮੀਂਹ ਕਰਕੇ ਹੀ ਹੈ।
ਨਾ ਮੀਂਹ ਕਰਕੇ, ਮੀਂਹ ਵਿੱਚ ਤਾਂ ਬਹੁਤ ਚੱਲਦਾ ਬੂਟਾ।
ਹਾਂ ਚੱਲ ਅਸੀਂ ਚਰੀ ਤਾਂ ਕਹਿੰਦੇ ਵੀ ਸਾਡੀ ਠੀਕ ਹੈ, ਬਾਜਰਾ ਠੀਕ ਰਿਹਾ, ਪਾਣੀ ਘੱਟ ਤਾਂ ਉਹਨਾਂ ਕੇ ਲਾਈ ਗਏ ਤੇ ਵੀ ਹੁਣ ਚਰੀ ਵੀ ਜੱਦੀ ਬੀਜੀ ਮੈਂ ਪਾਣੀ ਵੀ ਲੱਗਿਆ ਹੈਗਾ ਉਹਨੂੰ।
ਹੂੰ ਹੂੰ।
ਪਾਣੀ
ਐਤਕੀ ਕੱਖਾਂ ਦੀ ਥੋੜ ਵੀ ਕਿਸੇ ਨੂੰ ਤਾਂ ਹੀ ਨਹੀਂ ਆਈ।
ਨਹੀਂ ਆਈ।
ਹਾਂ, ਮੈਂ ਪਹਿਲਾਂ ਵੀ ਦੱਸਿਆ, ਮੈਂ ਵੀਡੀਓ 'ਚ
ਹੂੰ
ਹਾਂ।
ਮਾਲਾ ਰੇਡੀਓ ਜਿਹੜੀ ਵੀਡੀਓ ਬਣਾਈ ਹੈ ਸਾਜਰੇ ਮੈਂ ਗਿਆ ਖੇਤਾਂ ਕੰਨੀ ਘੁੰਮਣ, ਮੈਂ ਉੱਥੇ ਜਾ ਦਿਖਾਇਆ ਜਾ ਕੇ, ਮੈਂ ਕਿਹਾ ਵੀ ਮੌਸਮ ਬਹੁਤ ਵਧੀਆ ਲੱਗਦਾ ਸਵੇਰੋਂ।
ਹੂੰ ਹੂੰ।
ਹੁਣ ਦੇਖ ਹਵਾ ਚੱਲਣ ਲੱਗ ਗਈ। ਆਪਾਂ ਹੁਣੇ ਕਹਿ ਕੇ ਤੇ ਭਾਤੋਂ ਕਰਦੀ ਹੈ
ਮੈਂ ਹੁਣ ਚੱਲ ਪਿਆ।
ਹਾਂ।
ਇੰਨੇ ਚ ਬੱਟ ਜਿਹੜਾ ਇਹ ਦੁਪਹਿਰੇ ਦੇ ਬਾਅਦ ਪਛਵਾ ਮੁੜੇ ਆਉਂਦੀ ਹੈ ਤਾਂ
ਹੂੰ
ਹਾਂ ਉਹ।
ਹੋ ਜਾਂਦੀ ਹੈ। ਬਹੁਤ ਕੰਮ ਦਾ ਮੌਸਮ ਲੱਗੇ ਸਵੇਰਿਓਂ।
ਹੂੰ।
ਜਿਹੜੀ ਚਰੀ ਨੂੰ ਮੈਂ ਪਹਿਲਾਂ ਦੇਖਦਾ ਤਾ ਸਪਰੇਅ ਤੇ, ਅੱਜ ਮੈਂ ਕਹਿੰਦਾ ਚਾਰ ਪੰਜ ਦਿਨ ਹੋ ਗਏ ਇਹਨੂੰ, ਉਹ ਖਾਦੇ ਪੱਤੇ ਉੱਪਰ ਤੇ ਹੋਰ ਕਰਨ ਲੱਗਦੀ ਸੀ ਚਰੀ।
ਹੂੰ ਹੂੰ
ਹੂੰ।
ਇੱਕ ਇੱਥੇ ਇੰਨੀ ਕੁ ਤੀ, ਉਹ ਬੂਟਿਆਂ ਦੇ ਉੱਪਰ ਇੰਨੀ ਜਗ੍ਹਾ ਖਾਲੀ ਦਿਖਦੀ ਸੀ।
ਹੂੰ। ਹੂੰ।
ਉਦੋਂ ਸਪਰੇਅ ਕਰਿਆ, ਅੱਜ ਦੇਖੀ ਤੂੰ, ਮੈਂ ਕਹਿੰਦਾ ਵੀ ਦੇਖਣ ਨੂੰ ਰੂਹ ਕਰਦੀ ਸੀ, ਇਹੋ ਜਿਹਾ ਬੂਟਾ ਉੱਪਰ ਟੂਸਾ ਬਣਿਆ ਵਿਚਾਰੀ ਦਾ ਲਹਿਰਾਂ।
ਹੂੰ।
ਤੇਰੇ ਜੀਰੀ ਦਾ ਹੋ ਗਿਆ ਠੀਕ? ਰੋਗੀ ਥੀ।
ਜੀਰੀ ਤਾਂ ਠੀਕ ਹੋ ਗਿਆ। ਹਾਂ, ਜੀਰੀ ਮੈਂ ਅਸੀਂ ਮੈਂ ਤੀਏ ਦਿਨ ਚੌਥੇ ਦਿਨ ਦੇਖ ਕੇ ਆਇਆ ਮੈਂ ਅਮਰ ਗਈ ਸੀ, ਐ ਸਾਫ਼ ਹੋ ਗਈ।
ਹਾਂ। ਤੋਤੇ ਜਿਹਦੇ ਵਿੱਚ ਕੁਣੀ ਘੁੰਮਦੇ ਆ, ਪਰ ਜ- ਰੋਗ ਤੀ ਬਿਮਾਰੀ, ਬਿਮਾਰੀ ਰੋਗ ਤੀ।
ਹਾਂ, ਬਿਮਾਰੀ ਰੋਕਤੀ,
ਆਹੋ।
ਤੋਤੇ ਆ ਨਾ
ਬਿਮਾਰੀ ਰੋਕਦੀ
ਹੂੰ ਹੂੰ।
ਦੂਈਆਂ ਜੀਰੀਆਂ ਪਰ ਤੇ ਆਈ ਜਾਂਦੇ ਉੜ ਕੇ।
ਵੀ ਜਣੀ ਉਹ ਚਰੀ। ਮੈਂ ਹਲੇ ਸਪਰੇਅ ਭੁੱਲ ਗਿਆ ਵਿੱਚ ਪਾਉਣੀ ਤਾਕਤ ਵਾਲੀ ਉੱਨੀ ਉੱਨੀ ਦਾ ਲਿਆਂਦਾ ਪਿਆ ਸਾਰਾ ਕੁਝ, ਬਾ ਕਾਲੀ ਜਾ ਕੇ ਵੀ ਮਹਾ ਕਰਿਆ ਵਾ ਹੁਣ ਨਵੇੜਾ ਕੰਮ ਜਾਂ ਭਈਆ ਨਾ ਮਿਲਿਆ ਉਰੇ ਤੇਰਾ।
ਹੂੰ, ਉੱਨੀ ਉੱਨੀ ਦਾ। ਹੂੰ। ਹੂੰ। ਹੂੰ।
ਉਹੀ ਨਾ ਸੁੰਡੀ ਵਾਲੀ ਵੀ ਰੇਹ ਮੰਗਣ ਲੱਗੀ ਹੈ ਤਾਕਤ ਮੰਗਣ ਉਹਨੂੰ।
ਸੁੰਡੀ ਮਰ ਗਈ ਯਾਰ।
ਹਾਂ, ਹੁਣ
ਮਰ ਸੁੰਡੀ ਮਰ ਗਈ, ਉਹਨੇ ਆਪੇ ਗਰੋਥ ਕਰ ਲਈ।
ਉਹ ਆਪੇ ਕਰ ਲਈ।
ਐ ਜਿਹੜਾ ਬੂਟੇ ਦਾ ਡੰਡਾ ਥੱਲੇ ਖੜਾ ਤਾ, ਇੱਥੇ ਛਟੀਆਂ ਗਈਆਂ ਮੈਂ, ਉਹ ਹੁਣ ਛਟੀਆਂ ਦੇ ਵਿੱਚ ਜਾ ਵੜੀ ਚਰੀ।
ਹਾਂ। ਹਾਂ।
ਉਹ ਥੱਲੇ ਡੰਡਾ ਖੜਾ ਦਿਖਦਾ ਨਹੀਂ ਕਿ ਦੇਖਦਾ ਖੜਾ।
ਦੇਖ ਲੈ, ਜੇ ਕਿਤੇ ਉੱਨੀ ਉੱਨੀ ਦਾ ਕਰ ਦੇਣਾ, ਇੱਕ
ਹਾਂ,
ਹੂੰ,
ਪੈਕਟ ਇੱਕ ਥੈਲੇ ਦਾ ਕੰਮ
ਹੁਣ ਨਹੀਂ
ਹੁਣ ਤਾਂ ਮੈਂ
ਕਰਦਾ।
ਹੋਣੀ।
ਉਹਨੂੰ ਗਾਹਕ ਲਾ ਕੋਈ।
ਹੁਣ ਨਹੀਂ, ਨਾ ਨਾ, ਹੁਣ ਤਾਂ ਪੱਕੜ ਹੋ ਗਿਆ ਨਾੜ ਜਾ ਉਹਦਾ।
ਹਾਂ, ਹੁਣ ਹੋਣੀ ਵੀ ਨਹੀਂ ਹੈਗੀ, ਉੱਚੀ ਹੋ ਗਈ ਬਹੁਤ ਬਾਈ। ਹੁਣ ਤਾਂ ਐ ਹੱਥ ਖੜਾ ਕਰੇ ਕਰਨੀ ਪਊ ਜੇ ਕਰੀ, ਫਿਰ ਕਿਆ ਫਾਇਦਾ,
ਹੂੰ।
ਉਹ ਹੀ ਆਪਣੇ ਸਿਰ 'ਤੇ ਗਿਰੀ ਜਾਣੀ,
ਆਪਣੇ 'ਤੇ ਗਿਰਦੀ ਹੈ ਜ਼ਿਆਦਾ,
ਹਾਂ।
ਉਹ ਆਪਣੇ ਸਿਰ 'ਤੇ ਗਿਰੀ ਜਾਣੀ ਸਪਰੇ।
ਸਿਰ ਪਰ ਗਿਰ ਜਾਂਦੀ ਹੈ।
ਹੋਰ
ਇੱਕ ਡੱਕਾ ਜਿਹੜਾ ਨਾ, ਜੇ ਤਾਂ ਹੁਣ ਆਪਾਂ ਐਂ ਸਾਹਮਣੇ ਜਾਂਦੇ ਫਿਰ ਤਾਂ ਅੱਖਾਂ ਤੇ ਬਚਾ ਲੈ, ਨਹੀਂ ਫਿਰ ਉਹ ਜਿਹੜਾ ਪੱਤਾ ਉਹਦਾ ਫਿਰ ਉਹ ਅੱਖ ਦੇ ਵਿੱਚ ਕਈ ਵਾਰ ਇਹੋ ਜਿਹਾ ਲੱਗਦਾ ਚੀਰੇ ਵਾਂਗਣ ਵੱਜਦਾ।
ਹਾਂ। ਚੀਰੇ ਆ, ਚੀਰੇ ਲੱਗਦੇ ਆ।
ਇਹਦੇ ਨਾਲ ਤੇ ਹੁਣ ਨਹੀਂ, ਹੁਣ ਨਹੀਂ ਸਪਰੇ ਹੋਣੀ।
ਰਹਿਣ ਇੱਕ ਹੋਰ ਹੁੰਦਾ ਸੀ ਪਿਓ, ਉਹਨੂੰ ਦਵਾਈ ਲੱਗੀ ਹੁੰਦੀ ਪੱਤੇ ਨੂੰ।
ਹਾਂ।
ਹੂੰ
ਜੇ ਕਿਤੇ ਨਾ ਤੂੰ ਬਾਜਰਾ ਵੱਢਦੀ ਸਾਰੇ ਬੀਜ ਦਿੰਦਾ।
ਹਾਂ, ਜਦ ਯਾਰ ਆਏ ਤਾਂ ਮਹਾ ਵੀ ਮੀਂਹ ਬੱਦਲ ਹੁੰਦੇ ਹੜੋ ਤਾਂ ਬੰਦਾ
ਮੀਂਹ ਪਏ ਮਾਥੜ ਨੂੰ ਮੌਸਮ ਦਾ ਨਹੀਂ ਪਤਾ ਯਾਰ।
ਹਾਂ
ਫਰਕ ਕੁਛ ਨਹੀਂ ਪਿਆ ਹੈਗਾ ਤੈਨੂੰ ਦੱਸਾਂ।
ਹਾਂ ਸਤਵੀਰ।
ਇਹਨੇ ਤੇਰੇ ਭਾਈ ਨੇ ਬੀਜੀ, ਸਤਵੀਰ ਨੇ ਬੀਜੀ ਹੈ, ਦੇਖ ਲੈ ਤੇਰੀ ਬਰਾਬਰ ਖੜੀ ਹੈ।
ਹਾਂ
ਜੇ ਦਸ ਦਿਨ ਮੈਂ ਲੇਟ ਹੀ ਬੀਜੀ
ਹਾਂ
ਹਾਂ
ਉਹਦੇ ਹੈ, ਨਾਲੇ ਬੂਟੇ 'ਚ ਮੇਰੀ
ਚਲ।
ਹਾਂ, ਤੇਰੇ ਫਿਰ ਰੇਹ ਪੱਤ ਵੀ ਚੰਗਾ ਪਿਆ ਤਾ।
ਗਾਹਕ ਅੱਜ ਆ ਗਿਆ ਤਾਂ ਮੇਰੇ ਕੋਲ।
ਅੱਛਾ।
ਮੈਂ ਅੱਜ ਵੀਡੀਓ ਵਿੱਚ ਵੀ ਕਿਹਾ ਵਾ ਵੀ ਭਾਈ ਮੈਨੂੰ ਦੱਸ ਦਿਓ ਵੀ ਆਪਾਂ ਸਲਾਹ ਗਲੇ ਚੱਲਣੇ ਕਿ ਹੁਣ ਐਡਾ ਟੱਬਰ ਸਾਡਾ ਸੁੱਕਣਾ ਵੱਧ ਹੈ,
ਹੂੰ।
ਹੂੰ ਹੂੰ
ਸਾਰਿਆਂ ਨੂੰ ਪਤਾ ਹੁੰਦਾ।
ਹਾਂ
ਯਾਰ ਕੱਲ ਪਰਸੋਂ ਕਾਲੇ ਦੀ ਮੈਂ ਇਸ ਮਿਲਦੀ ਹੈਗੀ, ਦਵਾਈ ਪੁੱਛੀ ਹੈ,
ਹੂੰ।
ਹੂੰ ਲੈਕਟੋ ਮੂਡ।
ਜਦੇ ਆ ਗਈ, ਸਮਝਿਆ। ਕੱਲ ਕਾਲਾ ਸਾਨੂੰ ਉੱਥੇ ਫਾਰਮ 'ਚ ਮਿਲ ਗਿਆ, ਉੱਥੇ ਚੱਲਿਆ ਤਾਂ ਮੋਟਰ ਨੂੰ ਉੱਥੇ ਵੀਡੀਓ ਕਾਲੇ ਨੂੰ ਕਹਿੰਦਾ ਆ ਜਾ, ਕਹਿੰਦਾ ਯਾਰ ਟਾਈਮ ਆ ਜਾ, ਕੁੱਕੜੀਆਂ ਖਲਾਈਆਂ, ਕੁੱਕੜੀਆਂ ਖਲਾਈਆਂ।
ਹਾਂ ਹਾਂ ਹਾਂ
ਨਾਲੇ ਨਾਲੇ ਮੈਂ ਵੀਡੀਓ ਬਣਾ ਲਈ, ਕਹਿੰਦਾ ਮੈਨੂੰ ਯਾਰ ਮੇਰੇ ਪਥਰੀ ਹੈ ਵੀ ਚੌਦਾਂ ਐਮ ਐਮ ਦੀ।
ਹਾਂ
ਮਹਾ ਇਹਦਾ ਇਲਾਜ ਹੈਗਾ ਸਾਡੇ ਕੋਲ, ਦੱਸ ਆ ਵੀਡੀਓ ਦੀ ਬੋਲ ਤੈਨੂੰ।
ਹਾਂ
ਅੱਜ ਚਾਰ ਕਮੈਂਟ ਵਾਲੇ, ਮਾਸਟਰ ਜੀ ਫਲਾਣੀ ਜਗ੍ਹਾ ਦਵਾਈ ਮਿਲਦੀ ਹੈ ਪਥਰੀ, ਸ਼ਰਤ ਮਾਰ ਮਾ ਇਲਾਜ ਹੈ, ਪਤਾ ਹੀ
ਹਾਂ ਹਾਂ ਠੀਕ ਹੈ।
ਹੁਣ ਜਾਣਾ ਤਾਂ ਇਹਨੇ ਆ ਭਾਈ।
ਲੱਗਦਾ ਯਾਰ।
ਹੂੰ
ਜਾਣਾ ਦੇਣਾ ਉਹਨਾਂ ਦਾ ਦੇਣ ਨਹੀਂ ਆਉਣਾ ਹੈਗਾ
ਹਾਂ, ਨਹੀਂ ਦੇਣਾ
ਹੂੰ
ਆ, ਅਸੀਂ ਲਿਆ ਕੇ ਦੇਣੀ ਹੈਗੀ,
ਹੋਣਾ।
ਹੂੰ
ਗੈਲ ਜਾ ਸਕਦੇ ਜੇ ਲਿਆਣਾ ਭਾਈ ਚੱਲਦੇ ਆ।
ਦੇਖ ਜੀ ਮਾਸੜ, ਜਿਹਦਾ ਢਿੱਡ ਦੁਖੂ ਉਹੀ ਡਾਕਟਰ ਕੋਲ ਜਾਊਗਾ।
ਹਾਂ, ਉਹੀ ਜਾਊਗਾ।
ਅਸੀਂ ਇੰਨਾ ਕੁ ਕਰ ਸਕਦੇ ਭਾਈ, ਨਾਲ ਚੱਲ ਸਕਦੇ ਆ।
ਹਾਂ, ਨਾਲ ਜਾ ਸਕਦੇ ਆ।
ਹਾਂ,
ਮੈਂ ਇਹੀ ਇੱਕ ਵੀਡੀਓ 'ਚ ਕਿਹਾ ਤਾਂ ਮਹਾ ਵੀ ਹੁਣ ਤੁਹਾਡੀ ਸਲਾਹ ਗਲੇ ਚੱਲਣਾ ਵੀ ਮੈਂ ਟਾਲ ਪਰ ਗਿਆ ਵੀ ਆ ਹੋਰੀ ਦੇ ਦੇਵਾਂ, ਕਣਕ ਬੀਜਣੀ ਹੈ, ਕਣਕ ਨੂੰ ਟਾਈਮ ਹੈਗਾ
ਹੂੰ।
ਬਹੁਤ ਟਾਈਮ ਆ ਕਣਕ ਹੁੰਦਾ।
ਵੀ ਅਗਲਾ ਉਰੇ ਵੱਢ ਲੂਗਾ ਆਰਾਮ ਗੱਲ, ਉਹਦੇ
ਹਾਂ ਹਾਂ
ਹੂੰ
ਸਾਡੀ ਲੇਬਰ ਲੂਬਰ ਬਚ ਜਾਣੀ ਹੈ,
ਹਾਂ।
ਵੱਜ ਜਾਣੀ, ਵੱਜ ਜਾਣੀ।
ਸਮਝ ਵੀ ਉਹ ਭਾਅ ਮਿਲ ਜਾਣ, ਨਹੀਂ ਸਾਨੂੰ ਵਿੱਚ ਪੰਜਾਹ ਰੁਪਏ ਹੋਰ ਦੇਣੇ ਪੈਣੇ ਕੁਆਂਟਲ ਦੇ।
ਹੂੰ ਲੈਸ ਕਰਨੇ ਪੈਣੇ ਆ।
ਚੱਲ ਉਹਦਾ ਖੇਤ ਵਿਹਲਾ, ਹੁਣ ਸਾਨੂੰ ਖੇਲੇ ਖੇਤ ਵਿਹਲੇ ਦਾ ਇੰਨੀ ਲੋੜ ਨਹੀਂ ਹੈਗੀ, ਕਣਕ ਬੀਜਣੀ ਹੈ।
ਉਹ ਮਾਸੜ ਟਾਲ ਪਰ ਵੀ ਆ ਫਲਾਣੀ ਕਾਟ ਧਮਕੀ ਕਾਟ ਉੱਥੇ ਹੀ ਲਿਆਉਂਦੇ ਗੱਲ ਵਾਲੇ
ਜੇ ਨਾ ਹਾਂ
ਉਹ ਤਾਂ ਹੈਗੀ ਆ ਦਲਵੀਰ। ਹੁਣ ਇੱਕ ਹੋਰ ਹੈ ਨਾ, ਮੌਸਮ ਰਿਹਾ ਖੁਸ਼ਕ, ਅਗਲਾ ਜਿੰਨਾ ਖੇਤ ਵਿਹਲਾ ਹੁੰਦਾ ਤਾਂ ਉਹ ਬੀਜੀ ਗਿਆ,
ਹਾਂ, ਪਿੱਛੇ ਬੀਜੀ ਗਿਆ।
ਬੀਜੀ ਗਿਆ।
ਉਹ ਜੰਮੀ ਗਿਆ।
ਹਾਂ,
ਹਾਂ
ਜੇ ਕਿਤੇ ਮੀਂਹ ਪਈ ਜਾਂਦਾ ਫਿਰ ਚੀਜ਼ ਘੱਟ ਜੰਮਦੀ ਆ, ਫਿਰ
ਜੇ ਨਾ
ਹਾਂ,
ਕੱਖਾਂ ਦੀ ਥੋੜ ਆਉਂਦੀ ਆ ਨਾ।
ਯਾਰ ਆਪਣੇ ਮੀਂਹ ਪੈਂਦਾ ਨਾ,
ਐਤਕੀ
ਹੂੰ
ਆਪਣੇ ਜਿਹੜੇ ਨਿਵਾਣ ਵਿੱਚ ਬੀਜੀਆਂ ਪਈਆਂ ਸਭ ਖਤਮ ਹੋ
ਸਭ
ਹਾਂ, ਸਭ
ਜਾਣਾ।
ਖਤਮ।
ਖਤਮ ਦੀਆਂ।
ਆ ਰੂਟਰੀ ਬਾਜਰਾ ਤਾਂ ਤਿੰਨ ਚਾਰ ਦਿਨ ਨਹੀਂ ਚੱਲਦਾ ਪਾਣੀ,
ਜਦੇ
ਹਾਂ, ਇਹਦੇ
ਜਦੇ ਜਦੇ ਖਤਮ।
ਪੇਲਾ, ਜਦੇ ਪੇਲਾ।
ਮੈਂ ਤਾਂ ਹੀ ਨਹੀਂ ਬੀਜਿਆ ਬਾਜਰਾ, ਮੈਂ
ਹੂੰ।
ਹਾਂ
ਇਹਦਾ ਨੁਕਸਾਨ ਕਰ ਜੇ ਕਿਤੇ ਆਹ ਮੀਂਹ ਦਾ ਇੱਕਣਾ ਪਤਾ ਹੁੰਦਾ ਹੁਣ ਨੂੰ ਬਾਜਰੇ ਨਾਲ ਕਿਤੇ ਤੇ ਕਿਤੇ ਫਿਰਦਾ ਹੁੰਦਾ
ਹਾਂ, ਹੋਰ
ਹਾਂ,
ਵੀ ਬਹੁਤ ਚਾਵਲ ਲਾਤਾ ਬਾਜਰੇ ਨੇ।
ਹੁਣ ਨੂੰ ਤੇਰਾ ਬਾਜਰਾ ਫੇਰ ਹੋਇਆ ਜਿਹਾ ਹੋ ਜਾਣਾ ਤਾ, ਉਹ ਜਿਹਾ ਹੋ ਜਾਣਾ ਤਾ।
ਹਾਂ, ਬਾਕੀ ਅੱਜ ਸਾਨੂੰ ਉਧਰ ਤੇ ਤੇਰਾ ਬੁੱਢੇ ਬੁੱਢੇ ਦੇ ਆਇਆ ਪਤਾ ਸੁਨੇਹਾ ਵੀ ਸਾਡੀ ਇੱਥੇ ਵੀਡੀਓ ਬਣਾਇਓ, ਲੈਬ ਹੋਇਓ।
ਅੱਛਾ। ਹਾਂ ਹਾਂ।
ਅਸੀਂ ਹੋਣਾ ਤਾਂ ਹੁਣ ਅਸੀਂ ਉੱਥੇ ਆਪਣਾ ਅਮਨਾ ਭੇਜਿਆ,
ਅੱਛਾ।
ਬਾਕੀ ਮਾਸੜ।
ਮਹਾ ਤੂੰ ਹੋ ਲੈ ਤੇ ਕਾਹਨੂੰ ਬਲੌਗਰਾਂ ਨੇ ਭੇੜਨਾ ਉੱਥੇ ਦਬੱਲੇ।
ਨਾ ਠੀਕ ਆ।
ਨਹੀਂ ਹੁਣ ਆਦਾ ਵੀ ਹੋਵੇ, ਚੱਲ ਹੋਰ ਪਿੰਡ ਦਾ ਹੋ ਫੇਰ ਤਾਂ ਬਣਾ ਲੈ।
ਹਾਂ,
ਹਾਂ
ਹੁਣ ਇੱਕ ਪਿੰਡ ਵਿੱਚ ਤੇ ਫਿਰ ਇੱਕੇ ਚੀਜ਼ ਹੋਵੇ, ਜਾਂ ਹੁਣ ਦਿਖਾਉਂਦੇ ਤਾਂ ਅਸੀਂ ਇੱਕੇ ਚੀਜ਼ ਆ, ਅਸੀਂ ਵੀ ਖੇਤੀਬਾੜੀ ਦਿਖਾਤੀ, ਦੂਏ ਨੇ ਵੀ ਖੇਤੀਬਾੜੀ ਦਿਖਾਉਣੀ, ਜਾਣੀ ਉਹਨਾਂ ਚੀਜ਼ ਹੋਰ ਦਿਖਾ ਦੇਣੀ ਖੇਤੀਬਾੜੀ 'ਚ।
ਫਿਰ ਤਾਂ ਬਣਾ ਲੈ। ਉਹ ਠੀਕ ਹੈ। ਹਾਂ,
ਹਾਂ,
ਹੁਣ ਪਤਾ ਕੀ ਗੱਲ ਹੈ, ਹੁਣ ਕੰਮ ਹੈ ਨਹੀਂ ਕੋਈ, ਹੁਣ ਨਵਾਂ ਕੋਈ ਦਿਖਾ ਨਹੀਂ ਹੁੰਦਾ।
ਹਾਂ, ਦਿਖਾ ਨਹੀਂ ਹੁੰਦਾ ਹੈਗਾ,
ਜਾਂ ਕੰਮ ਹੋਊਗਾ ਫਿਰ ਨਵਾਂ ਦਿਖਾਊਂਗੇ,
ਫਿਰ ਤਾਂ ਨਿੱਤ ਨਵਾਂ।
ਫੇਰ ਤਾਂ ਨਵਾਂ ਦਿਖਾਈ ਜਾਣਾ ਸੀ,
ਫਿਰ ਨਹੀਂ ਤਾਂ ਨਵਾਂ।
ਹੂੰ
ਫੇਰ ਤਾਂ ਨਿੱਤ ਨਵਾਂ ਦਿਖਾਈ ਜਾਣਾ, ਫੇਰ ਤਾਂ ਅਸੀਂ ਝਾੜੇ ਦੱਸੀ ਜਾਣੇ ਵੀ ਇਹਦੇ ਇੰਨਾ ਨਿਕਲ ਗਿਆ ਤੇ ਆਹ ਹੋ ਗਿਆ।
ਹਾਂ, ਹੁਣ ਤਾਂ ਹੀ ਅਸੀਂ ਬੈਠ ਕੇ ਬਣਾ ਲੈਂਦੇ ਆ, ਹੁਣ ਤੁਹਾਨੂੰ ਕੋਈ ਕੰਮ ਹੀ ਨਹੀਂ ਹੈਗਾ।
ਹੂੰ
ਯਾਰ ਸਾਨੂੰ ਪਾਉਣਾ ਪੈਣਾ, ਸਾਨੂੰ ਡੀਕਦੇ ਆ ਸਾਡੇ ਸਬਸਕ੍ਰਾਈਬਰ ਵੀ ਕਦ ਆਉਂਦੀ
ਹਾਂ ਹਾਂ।
ਹੂੰ ਹੋਰ
ਵੀਡੀਓ, ਬੈਠੇ ਆ ਟਾਈਮ ਪਰ। ਅੱਜ ਮੈਂ ਜਾਣਾ ਸੰਗਰੂਰ ਕਿੰਨੇ ਨੂੰ ਮਿਲਣ ਵਾਲੇ, ਮੈਨੂੰ ਦਸ ਜਣੇ ਖੜੇ ਆ ਉੱਥੇ, ਕਹਿੰਦੇ ਮਿਲਣਾ ਹੈ।
ਬਸ ਕਿਹੜੇ ਰੋਡ ਨੂੰ ਜਾਣਾ ਹੁਣ?
ਰੋਡ ਹਲੇ ਪਤਾ ਨਹੀਂ ਹੈਗਾ, ਇੱਥੇ ਤੇ ਜਾਣਾ ਮੈਂ ਭਾ ਭਾਸੋਂ ਵੀ ਜਾਣਾ ਅੱਜ ਹੈ, ਮੈਂ ਜਾਣਾ ਉਰੇ ਤੇ ਦੇਖ ਆਪਣਾ ਚਮਕੌਰ ਸਾਹਿਬ, ਮੋਰਿੰਡਾ, ਮੋਰਿੰਡੇ ਤੇ ਨਗਾਮੇ ਤੇ ਬੰਦੇ ਚੱਕਣੇ ਆਪਣੇ।
ਅੱਛਾ, ਇੱਧਰ ਨੂੰ ਜਾਓ ਫਿਰ ਮੇਰੇ ਕੋਟੇ ਨੂੰ ਚੱਲ ਜਾਓ। ਹਾਂ ਹਾਂ
ਨਗਾਮੇ ਤੇ ਨਾ ਇੱਕ ਬਸੀ ਤੇ ਸੜਕ ਜਾਂਦੀ ਗੋਬਿੰਦਗੜ੍ਹ ਨੂੰ, ਗੋਬਿੰਦਗੜ੍ਹ ਚਲੀ ਜਾਣਾ।
ਹਾਂ, ਮੰਡੀ ਗੋਬਿੰਦਗੜ੍ਹ ਨੂੰ। ਹਾਂ
ਗੋਬਿੰਦਗੜ੍ਹ ਤੇ ਅਮਰਗੜ੍ਹ, ਉਤੇ ਗਾਹਾਂ ਬਾਈ ਦਾ ਪਿੰਡ ਹੈ ਰਾਜਗੜ੍ਹ ਛੰਨਾ, ਉੱਥੇ ਪਹੁੰਚਣਾ।
ਹਾਂ। ਅੱਛਾ,
ਉਹਤੇ ਬਾਅਦ ਉਹਦੀ ਮਰਜ਼ੀ, ਜਿੱਥੇ ਨੂੰ ਮਰਜ਼ੀ ਲੈ ਜਾਵੇ।
ਜਿੱਥੇ ਨੂੰ ਮਰਜ਼ੀ ਲੈ ਜਾਵੇ।
ਉਹ ਕਹਿੰਦਾ ਮੈਂ ਲੈ ਕੇ ਜਾਣੇ ਆ।
ਉਹ ਫਿਰ ਤਾਂ ਭੇਤੀ ਆ ਉਧਰ।
ਉਹ ਬਾਈ ਭੇਤੀ ਆ ਉਹਦਾ
ਹੂੰ।
ਹੂੰ।
ਵੀ, ਫਿਰ ਉਹਦੇ ਗੱਲ ਜਾਣਾ। ਬਾਕੀ ਦੇਖਦੇ ਹੁਣ ਕਿਆ ਬਣਦਾ।
ਬਸੀ ਤੇ ਫਿਰ ਰੋਡ ਉਹੀ ਹੈ ਨਾ, ਮੰਡੀ ਗੋਬਿੰਦਗੜ੍ਹ ਖੰਨੇ ਵਾਲਾ ਹੀ ਰੋਡ ਆ।
ਸੰਗਰੂਰ ਦਾ ਸਰਪੰਚ ਉਹਦਾ ਹੀ ਫੋਨ ਆ ਲਿਆ, ਮਾਸਟਰ ਜੀ ਕੈ ਵਜੇ?
ਹਾਂ
ਮਹਾ ਦੋ ਵਜੇ ਤੁਹਾਡੇ ਕੋਲ ਪਹੁੰਚ ਜਾਣਾ ਹੈ।
ਹਾਂ
ਬਾਰਾਂ ਵਜੇ ਤੂੰ।
ਮਲੇਰ ਕੋਟਲੇ ਬੈਂਕ 'ਚ ਬਾਈ ਲੱਗਿਆ ਵਾ, ਕਹਿੰਦਾ ਮੈਨੂੰ ਮੈਂ ਉੱਥੇ ਛੁੱਟੀ ਲੈ ਕੇ ਜਿੱਥੇ ਮਰਜ਼ੀ ਸਿੱਧੇ ਪੈਲਸ ਜਾਊਂਗਾ। ਇੱਕ ਬਾਈ ਦਾ ਲਾ ਕੇ ਪੈਲਸ ਹੈ, ਉਹ ਕਹਿੰਦਾ ਖਾਣਾ ਪੀਣਾ ਮੇਰੇ ਕਹਿੰਦੀ।
ਹਾਂ। ਅੱਛਾ।
ਮੈਂ ਤੁਸੀਂ ਖਾਣੇ ਪੀਣੇ ਵਾਲਾ ਨਾ ਜ਼ੋਰ ਲਾਓ ਯਾਰ।
ਹਾਂ
ਕਹਿੰਦਾ ਨਹੀਂ ਬਾ, ਮੈਨੂੰ ਦੱਸ ਦਿੱਤਾ, ਤੁਰ ਪਿਆ ਉੱਥੇ ਦੇ।
ਹਾਂ।
ਮਹਾ ਕੋਈ ਨਾ। ਬੰਦੇ ਕਹਿੰਦੇ ਮਹਾ ਬੰਦੇ ਤਾਂ ਅਸੀਂ ਚਾਰ ਪੰਜ ਹੈਗੇ ਹੀ ਆ, ਗੱਡੀ ਭਰੀ ਵੀ ਸਾਡੀ ਹੁਣ।
ਬਸ ਫਿਰ ਤੁਸੀਂ ਉਹੀ ਧੂਰੀ ਵਾਲੇ ਰੋਡ ਨੂੰ ਨਿਕਲ ਜਾਣਾ।
ਇਹ ਨਹੀਂ ਬਾਈ, ਮੈਂ ਤਾਂ ਆ ਕੇ ਦੱਸੂਗਾ ਕਿਹੜੇ ਰੋਡ ਨੂੰ ਜਾਇਆ।
ਮੈਂ ਤਾਂ ਸਾਜਰੀ ਦੇਖਾਂ।
ਬਸ ਉਹੀ ਆ।
ਉਹਦਾ ਬਾਈ ਦਾ ਮੈਨੂੰ ਫੋਨ ਆਇਆ ਤਾਂ ਇੱਕ ਤਾਂ ਤੇਰਾ ਜੌੜੇ ਪੁਲਾਂ ਕੋਲ ਤੇ, ਕਹਿੰਦਾ ਵੀ ਮਾਸਟਰ ਜੀ ਮੈਂ ਪਹਿਲੀ ਵਾਰੇ ਫੋਨ ਕਰਿਆ।
ਹੂੰ
ਮੈਂ ਠੀਕ ਹੈ।
ਹੂੰ।
ਕਹਿੰਦਾ ਵੀ ਇੱਧਰ ਨੂੰ, ਕਹਿੰਦਾ ਹੈ ਸਾਡੇ ਕਿੰਨੇ ਨੂੰ ਵੀ ਪਹੁੰਚ ਹੋ ਜਾਂਦਾ ਉੱਥੇ ਸਿੰਗਲ ਰੋਡ।
ਸਿੰਗਲ ਰੋਡ ਆ ਮਲੇਰਕੋਟਲੇ ਵਾਲਾ।
ਕਹਿੰਦਾ ਜਦ ਸੀਪਾ ਬਾਈ ਤੁਹਾਨੂੰ ਰੋਡ ਦੱਸਦਾ, ਕਹਿੰਦਾ ਉਹਨਾਂ ਤੈਨੂੰ ਦੱਸੇ ਬਹੁਤ ਆ, ਕਹਿੰਦਾ ਬਥੇਰੀ ਨੌਲੇਜ ਉਹਨੂੰ ਬਾਈ ਨੂੰ, ਪਰ ਕਹਿੰਦਾ ਉਹਨੇ ਸਾਡੇ ਵਾਲਾ ਰੋਡ ਉਹਨਾਂ ਵੀ ਨਹੀਂ ਦੱਸਿਆ ਹੈਗਾ।
ਹੂੰ।
ਮਹਾ ਫਿਰ ਹਾਂ, ਕਹਿੰਦਾ ਆ ਇੱਕ ਕਮਰੇ ਕੱਢ ਦੱਸਿਆ ਉਹਨੇ।
ਜੌੜੇਪੁਰਾ ਤੇ ਅਮਰਗੜ੍ਹ ਨੂੰ ਹੁੰਦਾ ਇੱਕ। ਹਾਂ ਹਾਂ।
ਮਹਾ ਵੀ ਠੀਕ ਆ, ਮਹਾ ਚੱਲ ਦੂਰ ਹੋਣਾ ਤਾਂ ਕਰਕੇ।
ਜੌੜੇਪੁਰਾ ਦੇ ਸੱਜੇ ਹੱਥ ਹੋ ਗਿਆ ਮਲੇਰਕੋਟਲੇ ਨੂੰ, ਆ ਖੱਬੇ ਹੱਥ ਅਮਰਗੜ੍ਹ ਨੂੰ ਹੋ ਗਿਆ।
ਹਾਂ ਹਾਂ,
ਉਹ ਜਰਗ ਵਾਲੀ ਰੋਡ ਆ, ਉਹੀ ਈਸੜੂ ਵਾਲਾ ਹੀ ਆ।
ਅੱਛਾ ਅੱਛਾ ਅੱਛਾ।
ਹਾਂ ਹਾਂ ਹਾਂ, ਉਹੀ ਆ ਫਿਰ ਰੋਡ।
ਜਰਗ ਆਪਣੇ ਆ ਸ਼ਾਂਤੀ ਤਾਂ ਨਹੀਂ ਪਈ ਵੀ, ਸ਼ਾਂਤੀ ਦਾ ਤਾਂ ਉੱਥੇ ਜੜਗਦੀ ਹੈ।
ਹਾਂ।
ਜਰਗ।
ਮੈਂ ਕਹੀਏ ਸ਼ਾਂਤੀ ਤਾਂ ਨਹੀਂ ਪਈ ਵੀ, ਜਰਗ ਜਰਗ ਤੁਰੇ ਪਈ ਵੀ ਹੈ।
ਇੱਕ ਉਹੀ ਰਾੜਾ ਸਾਹਿਬ ਤੇ ਵੀ ਉਹ ਆ ਜਾਂਦਾ।
ਹਾਂ
ਤੁਸੀਂ ਮੈਂ ਅਜਕਣਾ ਖੰਨੇ ਦੇ ਨਾ ਪੁਲ ਤੇ ਹੋ ਕੇ ਆਪਣਾ ਈਸੜੂ ਨੂੰ ਹੋ ਜਾਣਾ, ਈਸੜੂ ਤੇ ਗਾਹਾਂ ਤੇਰਾ ਜੌੜੇ ਪੁਲ ਆ, ਉਹਦੇ ਸੱਜੇ ਹੋ ਜਾ।
ਹੂੰ। ਜਾਣੀ ਅਸੀਂ ਜਦ ਪਿਛਲੀ ਵਾਰ ਉਹਦੇ ਤੇ ਤੁਰੇ ਤੇ ਸਾਨੂੰ ਇੱਕ ਸੌ ਸਤਾਈ ਆ ਸਮਝ ਲੈ ਤੀਹ ਕਿਲੋਮੀਟਰ ਪਿਆ ਤਾਂ ਸੰਗਰੂਰ।
ਹੂੰ।
ਹੂੰ।
ਹੁਣ ਜਿੱਧਰ ਨੂੰ ਅਸੀਂ ਘੁੰਮ ਕੇ ਜਾਣਾ, ਹੁਣ ਮੈਨੂੰ ਲੱਗਦੀ ਵੀਹ ਪੱਚੀ ਕਿਲੋਮੀਟਰ ਵੱਧ ਪਊਗਾ।
ਉਹੀ ਜੌੜੇ ਪੁਲ ਆ ਜਿਹਦੇ ਗਾਣੇ ਆਏ ਕਰਦੇ ਤੇ,
ਹਾਂ,
ਨਾ।
ਜਿਹ- ਜਿਹਦੇ ਗਾਣੇ, ਹਾਂ ਉਹ ਜੌੜੇ ਪੁਲ ਆ ਉਹ।
ਜੌੜੇ ਪੁਲਾਂ ਦੇ ਲੜਾਈਆਂ ਹੋਈਆਂ ਹੈ, ਜੌੜੇ ਪੁਲਾਂ ਦੇ ਲੜਾਈਆਂ ਹੋਈਆਂ।
ਹਾਂ ਹਾਂ ਉਹ, ਹਾਂ ਉਹ ਜੌੜੇ ਪੁਲ ਆ, ਉੱਥੇ ਹੀ ਬਣਿਆ ਵਾ ਉਹ ਗਾਣਾ।
ਅੱਛਾ ਅੱਛਾ।
ਹੂੰ।
ਹਾਂ, ਜਦ ਆ ਤੇ ਬਾਈ ਹੁਣ ਭੁੱਲ ਗਏ ਗੀਤ।
ਹੂੰ।
ਉਹਦੇ ਖੱਬੇ ਨੂੰ ਅਮਰਗੜ੍ਹ ਨੂੰ ਹੋ ਗਈ, ਸੱਜੇ ਨੂੰ ਮਲੇਰਕੋਟਲੇ ਵਿੱਚ ਨੂੰ ਹੋ ਗਏ।
ਹਾਂ।
ਇਹ ਅਮਰਗੜ੍ਹ ਵੀ ਕੋਈ ਸ਼ਹਿਰ ਹੈ, ਕਿਆ ਚੀਜ਼ ਹੈ?
ਹਾਂ, ਕਸਬਾ।
ਕਸਬਾ ਬੇਲੇ ਵਾਂਗੜ ਹੋਣਾ ਫਿਰ।
ਕਸਬਾ ਅਮਰਗੜ੍ਹ ਤੇ ਉਹ ਨਹੀਂ ਲੜਦਾ ਤਾਂ ਅਮ, ਅਹ, ਕਿਆ ਮਾਨ, ਸਿਮਰਨ ਸਿੰਘ ਮਾਨ
ਮਾਨ ਸਿਮਰਨਜੀਤ ਸਿੰਘ ਮਾਨ ਅਮਰਗੜ੍ਹ।
ਅੱਛਾ,
ਅਮਰਗੜ੍ਹ ਹਲਕੇ ਤੇ ਲੜਦਾ ਤਾ ਉਹ।
ਉੱਥੇ ਹੀ ਲੜਦਾ ਤਾ ਉਹ। ਹਾਂ,
ਠੀਕ ਹੈ ਠੀਕ ਹੈ।
ਹੂੰ।
ਅਮਰਗੜ੍ਹ।
ਇਹ ਸਾਰੀ ਬੈਲਟ ਸੰਗਰੂਰ ਦੇ ਵਿੱਚ ਹੀ ਆਂਦੀ ਆ। ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਉਣ ਨੂੰ ਫਿਰਦੇ ਆ।
ਹੂੰ।
ਅੱਛਾ।
ਸਬ ਡਿਵੀਜ਼ਨ ਬਣਨੀ ਕਹਿੰਦੇ ਹੁਣ ਮਲੇਰਕੋਟਲੇ ਮਾ।
ਹੂੰ ਹੂੰ
ਇਹਨਾਂ ਨੇ ਜਾਂ ਇਕੱਠੇ ਬਣਾਤੇ ਤੇ ਫਤਿਹਗੜ੍ਹ ਤੇ ਮਾਨਸਾ ਇੱਕੇ ਦਿਨ ਬਣੇ ਜ਼ਿਲ੍ਹੇ ਇਹ।
ਅੱਛਾ।
ਹਾਂ, ਪਹਿਲਾਂ ਆਪਣੇ ਸਤਾਰਾਂ ਜ਼ਿਲ੍ਹੇ ਤੇ ਹੁਣ ਤੇਈ ਜ਼ਿਲ੍ਹੇ ਹੋ ਗਏ।
ਹੂੰ।
ਹੂੰ
ਫਿਰ ਫਾਜ਼ਿਲਕਾ ਇਹਨਾਂ ਨੇ ਅਲੱਗ ਕਰਤਾ, ਫਿਰ ਮੋਹਾਲੀ ਕਰਤਾ। ਮੋਹਾਲੀ ਨੂੰ ਤਰੀਕ ਰੋਪੜ ਬਹੁਤ ਉਹ ਹੁੰਦਾ ਤਾ, ਤੰਗ ਹੁੰਦਾ ਤਾ ਬੰਦਾ।
ਹੂੰ ਹੂੰ।
ਆਪਾਂ ਦੋ ਮਿੰਟ ਮਾ ਪਹੁੰਚ ਜਾਂਦੇ ਜਿਹਨੇ ਕਚਹਿਰੀਆਂ ਮਾ ਕੰਮ ਕਰਾਉਣਾ।
ਹੁਣ ਹਾਂ,
ਕਚਹਿਰੀਆਂ ਜਾਂ।
ਫਿਰ ਇਹ ਖੰਨੇ ਨੂੰ ਵੀ ਕਹਿੰਦੇ ਨੇ ਵੀ ਮਲੇਰਕੋਟਲੇ ਨੂੰ ਛੱਡੋ, ਖੰਨਾ ਬਣਾ ਦਿੰਦੇ ਆ।
ਮੈਂ ਪਹਿਲਾਂ ਕਿੱਥੇ ਤਰੀਕਾ ਪੈਂਦੀ ਸੀ?
ਅੰਬਾਲੇ, ਅੰਬਾਲੇ ਜਾਂਦੇ ਤੇ
ਪਹਿਲਾਂ ਤਾਂ ਵਾਲੇ ਪੈਂਦੇ ਨੇ, ਤੁਰ ਕੇ ਜਾਂਦੇ ਸੀ, ਤੁਰ ਕੇ।
ਵੇਖ ਲੈ।
ਹਾਂ, ਉਹ ਵੀ ਤੁਰ ਕੇ ਇੱਥੇ ਜਾਂਦੇ ਨੇ।
ਬੁੜੇ ਅੰਬਾਲੇ ਜਾਂਦੇ ਤੇ ਆਪਾਂ ਇੱਥੇ ਚਾਹ ਦੇਣ ਨਹੀਂ ਜਾਂਦੇ ਮੋਟਰ ਤੁਰ ਕੇ।
ਹਾਂ, ਅਸੀਂ ਤਾਂ ਬਾਈ ਤਾਂ ਨਹੀਂ ਜਾਂਦੇ, ਗਰਮੀ ਬਹੁਤ ਹੈ, ਮੋਟਰਸਾਈਕਲ ਹਵਾ ਬਹੁਤ ਲੱਗਦੀ ਹੈ,
ਹਾਂ, ਇਹ ਤਾਂ
ਹੂੰ।
ਹੋ ਸਕਦਾ ਭਾਈ।
ਠੰਡੀ ਹਵਾ ਲੱਗਦੀ ਹੈ। ਹਾਂ, ਸਿਆਲ ਵਿੱਚ ਤਾਂ ਅਸੀਂ ਮੋਟਰਸਾਈਕਲ ਚੱਕਣਾ ਹੀ ਛੇਤੀ ਛੇਤੀ।
ਹਾਂ
ਸਿਆਲ ਚ ਦੇਖ ਲੈ, ਜੇ ਦੋ ਜਣੇ ਜਾਣਾ ਚਲੋ ਚਲਾ ਤੂੰ, ਤੂੰ
ਹਾਂ।
ਤੂੰ ਚਲਾ।
ਚਲਾ ਤੂੰ ਚਲਾ, ਆਈ ਗਲੇ ਸੋਈ ਜਾਂਦਾ।
ਤੂੰ ਚਲਾ।
ਅਹ
ਵੀ ਸਿਆਲ ਵਿੱਚ ਬਾਈ ਦੇ ਲੈ ਮੌਸਮ ਮੌਸਮ ਆਪਣਾ ਆਪਣਾ ਟਾਈਮ ਬਾਈ ਦਿਖਾਉਂਦੀ ਚੀਜ਼, ਹੱਥ ਦਿਖਾਉਂਦੀ ਹੈ।
ਸਿਆਲ ਮਾ ਮਸੜ ਆਏ ਆ, ਠੰਡ ਲੱਗਦੀ, ਦੋ ਕੱਪੜੇ ਹੋਰ ਪਾ ਲੈ, ਬੈਠਾ ਰਹਿ।
ਬੈਠਾ ਰਹਿ ਜਿੱਥੇ ਮਰਜ਼ੀ ਬਹਿ ਜਾ।
ਹੂੰ
ਇੱਥੇ ਤੂੰ ਐ ਥੋੜੀ ਵੀ ਰਾਤ ਨੂੰ ਉਰੇ ਬਹਿ ਸਕਦਾ।
ਗਰਮੀ 'ਚ ਤਾਂ ਲਾਈਟ ਭੱਜ ਗਈ, ਇੱਥੇ ਬਹਿ ਗਿਆ ਸਾਲਾ ਮੱਛਰ, ਇੱਥੇ ਬਹਿ ਗਿਆ, ਇੱਥੇ ਬਹਿ ਗਿਆ, ਨਾ ਨੀਂਦ ਆਵੇ ਨਾ ਵਾਸਤਾ।
ਹੂੰ
ਹੋਰ
ਉੱਥੇ ਠੰਡ ਲੱਗਦੀ ਸਾਲੀਆਂ ਦੋ ਕੱਪੜੇ ਹੋਰ ਪਾ ਕੇ
ਉਹੀ ਹੈ,
ਜਿੱਥੇ ਮਰਜ਼ੀ ਪੈ ਜਾ, ਤੇਰੇ ਕੱਪੜੇ ਪਏ, ਜਿੱਥੇ ਮਰਜ਼ੀ ਪੈ ਜਾ ਤੂੰ।
ਪੈ ਜਾ।
ਜਿੱਥੇ ਮਰਜੀ ਠੰਡ ਲੱਗਦੀ ਇੱਕ ਹੋਰ ਲੈ ਲਾ ਨਾਲੇ।
ਹਾਂ,
ਬਸ।
ਹੂੰ ਸਣੇ ਕੱਪੜੇ ਪਾ ਕੇ ਸਾਨੂੰ ਖੋਲ ਕੇ ਪੈਣੇ ਪੈਂਦੇ ਤਾਂ ਵੀ ਗਰਮੀ ਲੱਗਦੀ ਹੈ।
ਚੱਲ ਆਪਣਾ ਸਰ ਜਾਂਦਾ। ਜਿਹੜਾ ਜਿਹੜਾ ਗਰੀਬ ਦਬਕਾ ਬੈਠਾ ਸੜਕਾਂ ਦੇ ਕਿਨਾਰੇ, ਉਹਨਾਂ ਨੂੰ ਬਹੁਤ ਔਖਾ,
ਉਹ ਵਿਚਾਰਾ ਔਖਾ। ਹੂੰ, ਉਹਨੂੰ ਬਹੁਤ ਔਖਾ।
ਉਹਨਾਂ ਬਹੁਤ ਔਖਾ।
ਉਹਨਾਂ ਦਾ ਔਖਾ ਜ਼ਿਆਦਾ।
ਹੂੰ
ਹੂੰ। ਚਲ ਇਹ ਤਾਂ
ਉਹਨਾਂ ਦੇ ਨਾਲ ਲਾਈਟ ਨਾ ਬੱਤੀ ਕੁਛ ਨਹੀਂ ਹੈਗਾ, ਮੇਰੇ ਬਾਜਰਾ ਵੱਢ ਰਹੇ ਦੱਸਦਾ ਹੀ ਤਾਂ।
ਤੂੰ ਆਏ ਦੇਖ ਮਾਸੜ, ਆਪਣੇ ਨਿਆਣੇ ਨੂੰ ਆਪਾਂ ਜਾਂ ਠੰਡ ਪੈਂਦੀ ਰੂੰ 'ਚ ਲਪੇਟ ਕੇ ਰੱਖਦੇ ਆ, ਉਹ ਦੇ ਨਾਲ ਨੰਗੇ ਪੈਰੀ ਆ।
ਹਾਂ, ਨੰਗੇ ਪੈਰ
ਪਰ ਜੇ ਇਹਨਾਂ ਨੂੰ ਗਰੀਬੀ ਦਿੱਤੀ ਆ, ਉਹਨਾਂ ਪਰਮਾਤਮਾ ਹਿੰਮਤ ਹੌਸਲਾ ਬਹੁਤ ਦਿੱਤਾ,
ਹੂੰ ਹਿੰਮਤ ਉਨਾ ਹੀ ਬੰਦਾ ਕੈੜਾ ਹੋ ਜਾਂਦਾ ਫਿਰ
ਬਹੁਤ ਅੱਛਾ। ਹਾਂ
ਉਨਾ ਹੀ ਅ, ਕੈੜਾ ਹੋ ਜਾਂਦਾ।
ਕਿ ਨਹੀਂ। ਹੁਣ ਆਪਾਂ ਠੰਡ ਚੱਲਦੇ ਨਹੀਂ ਕਾਹਦੇ, ਆਪਾਂ ਕੱਪੜੇ ਜ਼ਿਆਦਾ
ਹਾਂ,
ਯਾਰ, ਹਾਂ
ਪਾ ਲੈਂਦੇ, ਆਪਾਂ ਨੂੰ ਪਤਾ ਨਹੀਂ ਠੰਡ ਦੇ ਹਿਸਾਬ ਕਿਤਾਬ ਦਾ, ਉਹਨਾਂ ਨੂੰ ਪਤਾ ਸਾਰਾ।
ਟੁੱਕਣ ਸਰੀਰ ਲੱਗ ਜਾਂਦਾ।
ਉੱਦਾਂ
ਉੱਕਣ ਹੀ ਹੋ ਜਾਂਦਾ ਫਿਰ।
ਹੁਣ ਉਹ ਤੇਰੇ ਸਾਹਮਣੇ ਕਬੂਤਰ ਵਾਲੇ ਬੈਠੇ ਤੇ
ਹੀ ਹੋ ਜਾਂਦਾ।
ਹਾਂ
ਧੁੱਪਾਂ 'ਚ ਬੈਠੇ, ਦੋ ਦੋ ਬੰਦੇ ਆਪਣੇ ਕਬੂਤਰ ਛੱਡੇ ਬੈਠੇ, ਉਹ ਬਸ ਆਏ ਬੈਠੇ।
ਹਾਂ,
ਮਾਂ ਤੁਸੀਂ ਇੱਥੇ ਤਪੱਸਿਆ ਕਰਦੇ, ਕਹਿੰਦੇ ਧੁੱਪ ਸੇਕਦੇ ਆ।
ਤੂੰ ਦੇਖ ਲਾ ਵੀ ਇੰਨੇ ਇੰਨੇ ਕਬੂਤਰ ਦਿਖਦੇ ਆ
ਮਾਂ ਕਿਤੇ ਡੋਜ਼ ਤਾਂ ਨਹੀਂ ਵੱਧ ਲੱਗ ਗਈ।
ਹੂੰ
ਅਸਮਾਨ ਦੇ ਵਿੱਚ।
ਹਾਂ
ਉਹ ਜਦ ਕਹਿੰਦੇ ਨਾ ਟਾਈਮ ਦਿਖਾਓ, ਉਹ ਜਦ ਦੱਸ ਦਿੰਦੇ ਮੇਰਾ ਕਬੂਤਰ ਆਹ ਹੈ।
ਹਾਂ, ਚੈੱਕ ਕਰਾਉਨੇ ਆ।
ਹੂੰ
ਜੇ ਨਾ ਦਿਖਾਇਆ ਤਾਂ ਅ, ਇਹਦਾ ਗੇਮ ਚੋਂ ਬਾਹਰ ਆ ਜਿਹੜੀ ਚੱਲਦੀ ਆ।
ਮਾਸੜ ਇਹਦਾ ਪਤਾ ਕਿਆ ਸੀਨ ਹੁੰਦਾ, ਅੱਧ- ਕਾਪੀ ਦੇ ਦੇਣੀ ਕਿਸੇ ਨੂੰ, ਉਹਨੇ ਅੱਧੇ ਘੰਟੇ ਬਾਅਦ ਚੈੱਕ ਕਰਨਾ ਵੀ ਲੈ ਫਲਾਣਾ ਤੂੰ ਚੈੱਕ ਕਰਾ ਕਿੱਥੇ ਉੱਡਦਾ ਤੇਰਾ, ਫਿਰ ਤੈਂ ਦੱਸਣਾ ਉਹ ਉੱਡਦਾ।
ਹੂੰ
ਪਤਾ ਕੀ ਕਰਦੇ ਆ ਲੋਕ? ਤੇਰਾ ਕਬੂਤਰ ਜਿਹੜਾ ਅੜਾਤਾ ਜਾਂ ਸਮਝ ਲਾ ਬਹਿ ਗਿਆ ਕਿਤੇ, ਉਹਨੂੰ ਦੱਬ ਲੈਣਾ, ਉਹਦੇ ਉੱਕਣੀ ਸੇਮ ਰੰਗ ਲਾ ਕੇ ਅੜਾ ਲੈਣਾ।
ਅੱਛਾ।
ਉਹਨੇ ਉਹਨੇ ਤਾਂ ਸ਼ਾਮ ਤੱਕ ਉੱਡਣਾ ਹੀ ਆ ਫਿਰ,
ਹਾਂ,
ਹੂੰ
ਜੇ ਇੱਕ ਨੂੰ ਦਮ ਮਿਲ ਗਿਆ। ਐਦਾਂ ਕਰਦੇ ਆ। ਫਿਰ ਕਹਿੰਦੇ ਵੀ ਤੁਸੀਂ ਕਬੂਤਰ ਦਿਖਾਉਣੇ ਅੱਧੇ ਘੰਟੇ ਬਾਅਦ ਵੀ ਉਹੀ ਕਬੂਤਰ।
ਦਿਖਾਉਣਾ ਕਿੱਥੇ ਆ। ਫੇਰ ਮੰਨ ਲਾ ਤੇ ਦਿਖਾ ਨਹੀਂ ਹੋਇਆ ਵੀ ਪਤਾ ਨਹੀਂ ਕਿੱਥੇ ਆ ਹੈ ਵਾ।
ਲਾਈਟ ਆ ਗਈ।
ਹਾਂ, ਹੁਣ ਆਈ ਲਾਈਟ।
ਹੂੰ,
ਹੁਣ ਆਈ ਆ। ਆ ਮੈਂ ਵੀ ਕਿਤੇ
ਮੈਂ ਕਹਿੰਦਾ ਗਿਆਰਾਂ ਵਜੇ ਛੱਡੀ ਹੋਣੀ ਨਾ ਨਾ
ਹਾਂ, ਗਿਆਰਾਂ ਹੀ ਵੱਜ ਗਏ।
ਗਿਆਰਾਂ ਹੈ ਮਾਸੜ, ਉਹ ਤੇਰਾ ਉੱਡਦਾ ਏ ਸਾਹਮਣੇ, ਮਤਲਬ ਤੇਰਾ ਕਿਤੇ ਦਿਖਦਾ ਨਹੀਂ ਹੁਣ।
ਗਿਆਰਾਂ ਵਜੇ ਆ। ਹਾਂ
ਜੇ ਉਹਨਾਂ ਨੇ ਕਿਹਾ ਦਿਖਾ ਦੁਬਾਰਾ, ਤੈਨੂੰ ਅੱਧਾ ਘੰਟਾ ਦੇ ਦੇਣਾ ਵੀ ਲੱਭ ਲਾ ਕਿੱਥੇ ਆ, ਨਹੀਂ ਤੇਰਾ ਕਬੂਤਰ ਕੱਟ ਦੇਣਾ।
ਅੱਛਾ।
ਉਹਦੇ ਬਾਅਦ ਤੂੰ ਗੇਮ ਚੋਂ ਬਾਹਰ ਆ।
ਉਹ ਮੈਂ ਹੋਰ ਵੀ ਦੇਖਿਆ, ਜਦ ਇੱਥੇ ਕਬੂਤਰ ਆਪਣੇ ਬਾਜੀ ਹੁੰਦੀ ਹੈ, ਉਰੇ ਛੱਡਦੇ ਆ।
ਹੂੰ ਹੂੰ ਹੂੰ
ਉੱਥੇ ਬਾਈ ਖੜਾ ਜਸਵੀਰ ਔਰ ਮਲਕੀਤ ਸਿੰਘ ਦੇ, ਪਤਾ ਕਰੇ ਉੱਥੇ ਬੱਚੇ ਤੇ ਪੀਪੀ ਭਰੀ ਉਹਨੇ, ਉਹ ਐ ਪਾਣੀ ਮਾਰਿਆ ਕਰੇ ਉੱਪਰ ਨੂੰ।
ਹੂੰ ਹੂੰ
ਆ ਤਾਂ ਉਹਨਾਂ ਦਾ ਕਬੂਤਰ ਪਾਸੇ ਉੱਡਦਾ ਕਿਤੇ, ਉਹ ਪਾਣੀ ਉੱਪਰ ਕਬੂਤਰ ਵੀ ਗਿਰਦਾ, ਉੱਪਰ ਦੇ ਵੀ ਗਿਰਦਾ ਕਬੂਤਰ ਵੀ
ਬਸ ਗਿਰਨਾ ਹੀ ਆ ਜਦ
ਹਾਂ, ਉਹ
ਆ ਕੇ ਹਰਾਈਆਂ ਬੰਦਿਆਂ ਵਿੱਚ
ਟੈਂਪਰੇਚਰ ਉਹ ਯਾਰ,
ਕਈ ਵਾਰ ਫੜਨ ਵਾਲੇ ਹੁੰਦੇ ਸ਼ਿਕਾਰੀ।
ਸ਼ਿਕਾਰੀ ਵੀ ਹੋ ਜਾਂਦੇ ਆ।
ਹਾਂ
ਉਹ ਟਾਈਮ ਹੈ, ਟੈਂਪਰੇਚਰ ਕਿੰਨਾ ਹੁੰਦਾ, ਬੰਦਾ ਤਾਂ ਗਿਰਨੇ ਵਾਲਾ ਹੁੰਦਾ।
ਹਾਂ ਹਾਂ,
ਆਪਣੇ ਧਾਨ ਲੱਗਦੇ ਤੇ ਤਾਂ ਕੱਦੂ ਦੇ ਵਿੱਚ ਗਿਰਦੇ ਦੇਖੇ ਮੈਂ ਕਬੂਤਰ
ਵਿੱਚ ਗਿਰਦੇ ਆ, ਆ ਟੋਬੇ 'ਚ
ਕੱਦੂ ਦੇ ਵਿੱਚ
ਪਾਣੀ 'ਚ।
ਬਹੁਤ ਗਿਰੇ ਆ।
ਹਾਂ
ਯਾਰ ਇੱਕ ਵਾਰ ਮੈਂ ਤਿੰਨ ਕੁ ਵਜੇ ਮੈਸਾਂ ਨਲਾਉਂਤਾ, ਮੈਂ ਮੈਸਾਂ ਪਤਾ ਹੁਣ ਪਾਣੀ ਮਾਰਨਾ ਹੀ ਆ, ਉੱਥੇ ਦੋ ਗਿਰੇ ਤਿੰਨ ਜਾਂ ਮੇਰੇ ਕੋਲ।
ਹਾਂ, ਦੋ ਗਿਰੇ ਆ।
ਹੂੰ
ਉਹ ਫਿਰ ਪਿੰਡ ਵਾਲਾ ਹੀ ਕਹਿਣ ਆਇਆ, ਕਹਿੰਦਾ ਤੂੰ ਇਹਨੇ ਖੜ ਜਾ ਨਲਾਉਂਦਾ ਮੈਸਾਂ, ਫਿਰ ਮੈਂ ਰੁਕ ਗਿਆ।
ਹੂੰ, ਆ ਗੇਮ ਖਰਾਬ
ਮੈਂ ਅਗਲੇ ਦਾ ਚਲੋ ਖਰਾਬ ਹੁੰਦੀ ਗੇਮ।
ਆਹੋ, ਹੁਣ
ਹੁੰਦੀ ਆ,
ਹਾਂ
ਕਈ ਇਹਦੇ ਵਿੱਚ ਇਤਰਾਜ਼ ਕਰਦੇ ਆ ਵੀ ਉਹ ਕਬੂਤਰ ਕੋਠਿਆਂ ਬਹਿੰਦੇ ਆ ਕੇ, ਦੁਪਹਿਰੇ ਹੋਏ ਬੰਦੇ ਆ,
ਕੋਠੇ ਬਹਿੰਦੇ ਆ।
ਹੂੰ ਹੂੰ
ਅਗਲਾ ਅੰਦਰ ਚੜ੍ਹ ਜਾਂਦਾ ਖੜਕਾਉਂਦੇ ਕੁੰਡੇ। ਵੀ ਇਹ ਚੀਜ਼ ਤਾਂ ਖੁੱਲੀ ਜਗ੍ਹਾ ਹੀ ਹੋਵੇ ਕਿਤੇ, ਪਿੰਡ ਵੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ।
ਨਹੀਂ ਆਪਣੇ ਤਾਂ ਆਏ ਆ ਮਾਸੜ, ਆਪਣੇ ਤਾਂ ਆਏ ਆ, ਜੇ ਕਿਸੇ ਬੈਠ ਵੀ ਗਿਆ ਸਾਡੇ ਪਿੰਡ ਵਾਲਿਆਂ ਨੇ ਜਾਣਾ ਏ,
ਹੂੰ ਹਾਂ
ਹਾਂ, ਪਤਾ ਕਿਆ, ਪਿੰਡ ਵਾਲੇ ਕਾਹਦੇ ਕਣਦੇ ਆ ਜਾਂ ਗਲੀਆਂ ਦਗੜ ਦਗੜ ਕਰਦੇ ਇੱਧਰ ਨੂੰ ਉੱਧਰ ਨੂੰ।
ਬਾਹਰ ਤਾਂ ਨਹੀਂ ਆਉਂਦਾ। ਹੂੰ ਦਗੜ ਦਗੜ ਹੋਈ ਜਾਂਦੀ ਆ।
ਤੁਸੀਂ ਇੱਕ ਜਗ੍ਹਾ ਜਿਹੜੀ ਸਰਕਾਰੀ ਜਗ੍ਹਾ
ਹੂੰ
ਹਾਂ, ਉੱਥੇ ਬਹਿ ਜਾਓ, ਉੱਥੇ ਹੀ ਬੈਠਣਾ।
ਉੱਥੇ ਦੇ ਉਡਾਉਣੇ ਆ, ਉੱਥੇ ਹੀ ਬੈਠੋ, ਉੱਥੇ ਦੇ ਕਬੂਤਰ ਦਿਖਾਉਣੇ ਆ।
ਹੂੰ,
ਹਾਂ
ਜਿੱਥੇ ਤੁਹਾਨੂੰ ਲੱਗਦਾ ਵੀ ਗੜਬੜਾ ਵੀ ਕਬੂਤਰ ਗਿਰ ਰਿਹਾ, ਤੁਸੀਂ
ਹੂੰ
ਉੱਥੇ ਜਾਓ।
ਚਾਰ ਬੰਦੇ ਜਾ ਕੇ ਉੱਥੇ ਉਹਨੂੰ ਰੋਕੋ ਬੰਦੇ ਨੂੰ।
ਹੂੰ ਚੱਲ
ਹਾਂ ਬਸ।
ਆਏ ਥੋੜੀ ਆ।
ਜਾਣੀ ਸੁਧਾਰ ਹੋਇਆ ਅੱਗੇ ਨਾਲ ਤੇ ਬਹੁਤ ਸੁਧਾਰ ਹੋ ਗਿਆ, ਬਹੁਤ ਸੁਧਾਰ ਹੋ ਗਿਆ।
ਹੋਇਆ, ਬਹੁਤ ਹੋਇਆ।
ਹੂੰ।
ਜੇ ਉਹ ਉੱਪਰਾ ਵੀ ਹੈ, ਜੇ ਪਿੰਡ ਦਾ ਵੀ ਹੈ, ਜਦ ਤੱਕ ਬੰਦਾ ਨਹੀਂ ਘਰਾਂ ਵੜਦਾ ਨਹੀਂ ਹੈਗਾ। ਹੁਣ
ਵੜਦਾ ਨਹੀਂ।
ਪੰਚਾਇਤਾਂ ਨੇ ਥੋੜ੍ਹੀ ਸਖਤਾਈ ਕਰੀ ਆ,
ਫਰਕ ਪਿਆ, ਸਖਤਾਈ ਕਰੀ ਹੈ।
ਸਖਤਾਈ ਕਰੀ ਹੈ।
ਪੰਚਾਇਤਾਂ ਨੇ ਕਰੀ ਆ।
ਹਾਂ, ਸਖਤਾਈ।
ਨਾ ਮੈਂ ਤਾਂ ਆਪਣੇ ਆਪਣੇ ਪਿੰਡ ਦੇਖਿਆ।
ਮੈਂ ਕੱਲ ਅਖਬਾਰ 'ਚ ਪੜ੍ਹੇ ਨਹੀਂ ਛੇਤੀ ਛੇਤੀ, ਮੈਂ ਅਖਬਾਰ ਚੱਕਦਾ ਨਹੀਂ, ਅਖਬਾਰ ਲੱਗਿਆ ਵਾ ਜੀਤ ਆਪਣੇ ਪਹਿਲੇ ਪੇਜ ਪਰ ਆਇਆ ਵਾ ਵੀ ਡੀਸੀ ਦਾ ਹੁਕਮ ਹੈ।
ਹੂੰ।
ਹੁਣ ਕਈ ਕਰੇ ਵਿੱਚ ਉਹਨੇ, ਸਮਝਿਆ?
ਹਾਂ ਹਾਂ
ਹੂੰ।
ਇੱਕ ਤਾਂ ਉਹਨੇ ਕਿਹਾ ਵੀ ਜਿਹੜੀ ਆਪਣੇ ਨਿਆਣੇ ਜੀਪਾਂ ਲਈ ਫਿਰਦੇ ਆ, ਚੱਲ ਜੀਪ ਲਈ ਫਿਰੀ ਜਾਂ ਕੋਈ ਚੱਕਰ ਨਹੀਂ, ਵੀ ਰੰਗ ਫੌਜੀਆਂ ਦੀ ਗੱਡੀ ਵਰਗਾ ਨਹੀਂ ਹੋਣਾ ਚਾਹੀਦਾ, ਮੋਟਰਸਾਈਕਲ ਦਾ ਰੰਗ ਫੌਜੀਆਂ ਦੀ ਗੱਡੀ ਵਰਗਾ ਨਹੀਂ ਹੋਣਾ ਚਾਹੀਦਾ।
ਹਾਂ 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 ਹਾਂ।
ਇੱਥੇ ਕੋਈ ਨਾਟਕ ਕਰਨ ਲੱਗਦਾ, ਪੁਲਿਸ ਦੀ ਵਰਦੀ ਪਾ ਲਈ ਆ ਕਿਸੇ ਵੀ, ਕਿਸੇ ਦੇ ਵਰਦੀ ਇਹੋ ਜਿਹੀ ਹੋਣੀ ਨਹੀਂ ਚਾਹੀਦੀ ਹੈਗੀ।
ਖਾਕੀ ਰੰਗ ਚੱਕਤਾ ਸਾਰਾ ਹੀ।
ਆਪਾਂ
ਵੇਚਣੇ ਵਾਲੇ ਪਰ ਪਾਬੰਦੀ ਲਾਤੀ, ਕਿਸੇ ਦੀ ਦੁਕਾਨ 'ਚ ਪਈ ਮਿਲ ਗਈ ਉਹ ਵੀ ਕਰ ਦੇਣਾ।
ਆਰਮੀ ਦਾ ਤਾਂ ਪਹਿਲਾਂ ਹੀ ਲਾਇਆ ਹੋਇਆ।
ਹਾਂ ਹਾਂ ਹਾਂ, ਆਰਮੀ ਦਾ ਆਪਾਂ ਵੇਚ ਨਹੀਂ ਸਕਦੇ।
ਹਾਂ, ਇਹਦੇ ਪਰ ਪਾਬੰਦੀ ਲਾਤੀ ਉਹਨਾਂ ਨੇ
ਹਾਂ।
ਹਾਂ
ਹੈ। ਉਹਦੇ ਬਾਅਦ ਜਿਹੜੇ ਆ ਸਲੂਨ ਸਲੂਨ ਜੇ ਕਹਿੰਦੇ ਨਾਈਆਂ ਦੀਆਂ ਦੁਕਾਨਾਂ, ਇਹਨਾਂ ਪਰ ਵੀ ਕਰੀ ਉਹਨਾਂ ਨੇ ਕੱਲ੍ਹ।
ਹਾਂ, ਸਲੂਨ, ਹਾਂ
ਕਹਿੰਦੇ ਇਹਨਾਂ ਨੇ ਪ੍ਰਦੂਸ਼ਣ ਖਰਾਬ ਕਰਿਆ ਵਾ, ਕੋਈ ਚੈਕਿੰਗ ਹੋ ਜਾਂਦੀ, ਕਹਿੰਦੇ ਲਾਇਸੈਂਸ ਇਹਨਾਂ ਕੋਲ ਹੈ ਹੀ ਨਹੀਂ।
ਹਾਂ
ਹੂੰ।
ਹਾਂ।
ਮੈਂ ਕਹਿੰਦਾ ਵੀ ਇਹੀਆਂ ਜਿਹੀਆਂ ਗੱਲਾਂ ਜਿਹੜੇ ਸਾਡੇ ਆਦਮੀ ਨੇ ਉਹਨਾਂ ਪਰ ਉਹਨਾਂ ਪਾਬੰਦੀਆਂ ਲਾਈਆਂ, ਦੇਖ ਕੇ ਜਦ ਉਹਨਾਂ ਨੇ ਗੱਲਾਂ ਸੋਚਦੇ ਫਿਰ ਠੀਕ ਵੀ ਤੀਆਂ।
ਨਾਈ ਦੀ ਦੁਕਾਨਾਂ
ਹੂੰ।
ਕਈ ਕਰਿਆ ਉਹਨਾਂ ਨੇ, ਸੱਤ ਅੱਠ ਫੈਸਲੇ ਕੱਲ੍ਹ ਲਿੱਤੇ ਆ ਇਹ।
ਪਰ
ਅੱਛਾ।
ਹਾਂ
ਲਾਈਨ ਆਰਡਰ ਖਰਾਬ ਕਰਦੇ ਕਹਿੰਦੇ ਤੇ
ਨਾਈ, ਹਾਂ ਨਾਈ ਦਾ। ਹੂੰ।
ਯਾਰ, ਇਹਨਾਂ ਦਾ ਉਹ ਅਸੀਂ ਤਾਂ ਕਹਿੰਦੇ ਵੀ ਕਾਹਦਾ ਪ੍ਰਦੂਸ਼ਣ, ਉਹ ਕਹਿੰਦੇ
ਨਾਈ ਦਾ
ਹੂੰ।
ਵੀ ਖਰਾਬ ਹੁੰਦਾ ਇਹਦੇ ਗੱਲ ਪ੍ਰਦੂਸ਼ਣ। ਇਹ ਸਲੂਨਾਂ ਸਲੂਨਾਂ ਕਿਉਂ ਦੱਸਿਆ ਕਾਹਦੇ ਹੁੰਦਾ ਖਰਾਬ, ਉਹ ਵੀ ਦੱਸਿਆ ਪਤਾ ਵਿੱਚ ਖਾਸੀ ਉਹ
ਸਲੂਨ ਨਾਲ ਪਤਾ ਗੱਲ ਹੈ ਯਾਰ,
ਹਾਂ।
ਭਾਈ ਡਿਟੇਲ ਉਹਨਾਂ ਦੀ।
ਤੁਸੀਂ ਡਸਟਬਿਨ ਰੱਖੋ, ਉਹਦੇ ਵਿੱਚ ਵਾਲ ਰੱਖੋ।
ਹਾਂ।
ਤੁਸੀਂ ਨਾਈ ਦੁਕਾਨ 'ਤੇ ਗਏ ਹੋ, ਹੁਣ ਮੈਂ ਤਾਂ ਕਟਾਉਂਦਾ ਰਹਿੰਦਾ, ਉਹ ਇੱਕ ਨਹੀਂ ਉੱਡਦੇ ਫਿਰਦੇ ਆ,
ਹਾਂ। ਹਾਂ। ਇਹ ਕਿਹੜੇ ਨੇ ਸਾਲੇ ਗਲਦੇ ਵੀ ਨਹੀਂ ਇਹ।
ਗਲਦੇ ਨਹੀਂ ਹੈਗੇ,
ਹਾਂ।
ਆਹੋ, ਕੋਈ ਉਹਦੇ ਕਰਕੇ ਪ੍ਰਦੂਸ਼ਣ ਚ ਕਹਿੰਦੇ ਤਾਂ ਉਹ ਆਇਆ।
ਹਾਂ।
ਹਨੇਰੀ ਝੱਖੜ ਮਾ ਉੱਡਦੇ ਫਿਰਦੇ ਆ।
ਉੜਦੇ ਫਿਰਦੇ ਆ।
ਗੱਲ ਗੌਰਮੈਂਟ ਦੀ ਠੀਕ ਆ।
ਠੀਕ ਆ।
ਹੁਣ ਜਿਹੜਾ ਵੀ ਚੱਲ ਕੰਮ ਸਿੱਖਦਾ, ਪਹਿਲਾਂ ਕੁਰਸੀ ਲੈ ਕੇ ਆਪਣੀ ਦੁਕਾਨ ਖੋਲ੍ਹ ਲੈਂਦਾ।
ਹੂੰ।
ਅੱਛਾ
ਹੂੰ।
ਤੁਸੀਂ ਪਰਮਿਸ਼ਨ ਲਓ ਪਹਿਲਾਂ ਗੌਰਮੈਂਟ ਤੇ।
ਹਾਂ, ਮਾੜੀ ਸਖਤਾਈ ਹੋਵੇ ਬੰਦਾ ਹਟਦਾ ਵੀ ਹੈ,
ਹਾਂ। ਲਾਇਸੈਂਸ ਵੀ ਚਾਹੀਦਾ ਇਹਦਾ।
ਹੈਂ,
ਸਮਝਦਾ ਵੀ ਹੈ।
ਲਾਇਸੈਂਸ ਵੀ ਚਾਹੀਦਾ।
ਲਾਇਸੈਂਸ ਤਾਂ ਯਾਰ ਜਦ ਗੌਰਮੈਂਟ ਨੇ ਆਪਣਾ ਪੈਸੇ ਲੈਣੇ ਆ, ਲਾਇਸੈਂਸ ਦੇ ਦੇਣਾ,
ਹਾਂ। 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 ਹੂੰ।
ਲੀਗਲ ਕੰਮ ਹੋ ਜਾਣਾ।
ਹੂੰ।
ਤੇਰਾ ਹੋਰ ਤਾਂ ਹੁਣ ਆਪਣੇ ਬਾਜ਼ਾਰ 'ਚ ਜਾਂਦੇ ਤੇ ਇਹ ਰੋਡ ਨੂੰ ਜਾਂਦੇ ਬਾਜ਼ਾਰ ਦੇ ਬਾਹਰ ਬਾਹਰ ਹਸਪਤਾਲਾਂ ਨੂੰ, ਉੱਪਰ ਟ੍ਰੈਫਿਕ ਜਾਮ ਹੀ ਰਹਿੰਦੀ ਸੀ।
ਹਾਂ ਹਾਂ,
ਹੂੰ।
ਰਹਿੰਦੀ
ਹੁਣ ਸੁਧਾਰ ਹੋਇਆ ਵਾ ਉੱਥੇ। ਉੱਦਣ ਅਸੀਂ ਮੋਟਰਸਾਈਕਲ ਖੜਾ ਕੇ ਲੋਡ ਦਾ ਫਾਰਮ ਭਰਾਉਣ ਦਾ
ਸੁਧਾਰ ਹਾਂ।
ਹਾਂ
ਕਿੰਨਾ ਕੁ ਟਾਈਮ ਵੀ, ਉਹ ਕਹਿੰਦਾ ਬਾਈ ਨੂੰ ਥੱਲੇ ਲਾ ਦੇ, ਕਹਿੰਦਾ ਪੁਲਿਸ ਵਾਲਾ ਹੁਣ ਚੱਕ ਲੈ ਜਾ ਮੋਟਰਸਾਈਕਲ ਤੱਕ ਵੀ।
ਹਾਂ। ਉੱਥੇ ਨਾ ਉਹ ਰੋਡ ਪਰ ਸਲੂਨ ਆ, ਦੋ
ਹਾਂ,
ਹਾਂ।
ਤਿੰਨ ਹੈਗੇ ਆ।
ਹੂੰ।
ਉਹ ਜਿਹੜਾ ਵੀ ਆਉਂਦਾ ਰੋਡ 'ਤੇ ਉੱਥੇ ਹੀ ਲਾ ਜਾਂਦਾ।
ਹੂੰ।
ਹਰ ਸਲੂਨ ਮਾ ਪੰਜ ਪੰਜ ਛੇ ਛੇ ਬੰਦੇ ਬੈਠੇ ਆ, ਹਰ ਤੁਰ ਕੇ ਦਾ ਹੀ ਨਹੀਂ ਮੋਟਰਸਾਈਕਲ ਪਰ, ਉਹ ਰੋਡ ਪਰ ਹੀ ਲੱਗੇ ਪਏ ਆ।
ਬੈਠੇ ਹਾਂ।
ਰੋਡ ਪਰ ਲੱਗੇ ਹੋਏ ਆ।
ਹੂੰ। ਅਸੀਂ ਵੀ ਜਾਂ ਸਾਡੇ ਖੜੇ ਖੜੇ ਤੁਸੀਂ ਵੀ ਗੱਡੀ ਇੱਕ ਵਾਰ ਲੰਘੀ, ਇੱਕ ਵਾਰ ਫੇਰ ਆਈ ਮੁੜ ਕੇ।
ਪੁਲਿਸ ਵਾਲੇ ਵੀ ਸੱਚੇ ਆ।
ਹਾਂ,
ਹਾਂ, ਲੰਘ ਇਹ ਆ, ਡੀਸੀ ਨੇ ਸਖਤਾਈ ਕਰੀ ਬਹੁਤ।
ਹਾਂ, ਹੁਣ ਸਖਤਾਈ ਜ਼ਿਆਦਾ ਕਰੀ ਹੋਈ ਆ ਹੁਣ।
ਐਸ ਐਸ ਪੀ ਆਇਆ ਪਿਆ ਖੰਗੂੜਾ, ਪਤਾ ਨਹੀਂ ਕਿਹੜਾ ਇਹ ਯੂਪੀ ਤੇ ਆਇਆ ਮੁੰਡਾ, ਬਹੁਤ ਉਹ ਹੈ।
ਸਖਤਾਈ ਕਰੀ ਯਾਰ,
ਚੱਲ ਜੋ ਵੀ ਮਰਜ਼ੀ ਸਖਤਾਈ ਤੇ ਜਿਹੜੇ ਕਾਨੂੰਨ ਆ ਉਹ ਤਾਂ ਰੱਖੇ ਯਾਰ, ਕਿ ਨਹੀਂ
ਹਾਂ
ਕਾਨੂੰਨ ਤਾਂ ਰੱਖੇ।
ਹਾਂ।
ਕਿਉਂ ਮੈਂ ਹੀ ਆ।
ਅਸੀਂ ਤਾਂ ਆਪ ਕਹਿੰਦੇ ਵੀ ਸਖਤਾਈ ਹੋਵੇ ਫਿਰ ਬੰਦਾ ਸਮਝੇ, ਮਾੜਾ ਡਰ ਹੋਣਾ
ਹਾਂ। ਸਮਝੇ ਡਰ
ਹੁਣ
ਚਾਹੀਦਾ ਮਨ ਨੂੰ।
ਹੁਣ।
ਤੂੰ ਬਾਜ਼ਾਰ 'ਚ ਜਾ ਨਹੀਂ ਸਕਦਾ,
ਹਾਂ,
ਹੂੰ।
ਕੋਈ ਇੱਧਰ ਨੂੰ ਮੋਟਰਸਾਈਕਲ ਲਾਇਆ ਪਿਆ, ਕਿਸੇ ਨੇ ਇੱਧਰ ਨੂੰ ਮੂੰਹ ਕਰਿਆ ਪਿਆ।
ਹੂੰ।
ਹੁਣ ਡਰ ਤੈਨੂੰ ਦੱਸਦਾ, ਇੱਥੇ ਫਿਰਦੇ ਅਸੀਂ ਕਿਸੇ ਨੇ ਬੈਲਟ ਨਹੀਂ ਲਾਉਣੀ ਗੱਡੀ ਫਿਰਦੇ ਕੋਈ ਪਰਵਾਹ ਨਹੀਂ।
ਹੂੰ।
ਅੱਜ ਖਾਦੀ ਬੈਰੀਅਰ ਟੱਪ ਕੇ ਚੰਡੀਗੜ੍ਹ ਜੇ
ਹਾਂ,
ਜਦੇ ਲਾ ਲੈਣਾ।
ਬਗੈਰ ਬੈਲਟ ਆਰ ਸਪੀਡ ਵੀ ਇੱਥੇ ਸੌ ਦੇ ਉੱਪਰ ਫਿਰਦੀ ਹੈ, ਉੱਥੇ ਸੱਠ ਦੇ ਉੱਪਰ ਟਪਾ ਕੇ ਦਿਖਾ ਦੇ ਕੋਈ
ਲੈ ਲੈ ਸੱਠ ਦੇ ਉੱਪਰ ਟਪਾ ਕੇ ਦਿਖਾ।
ਹਾਂ।
ਪਤਾ ਡਰ ਹੈ ਉੱਥੇ ਵੀ ਹੋ ਜਾਣਾ ਕੰਮ।
ਹਾਂ, ਉੱਥੇ ਪਤਾ ਗੱਲ ਆ, ਸੈਂਟਰ ਨੇ ਆਪਣੇ ਅੰਡਰ ਲੱਤੀ ਵੀ ਹੈ ਪੁਲਿਸ।
ਹੋ ਜਾਣਾ ਤੂੰ ਕਿ ਤੈਨੂੰ ਨਹੀਂ ਫੜਿਆ ਘਰ ਆ ਜਾਣਾ।
ਹਾਂ
ਉੱਥੇ ਆਏ ਨੇ ਵੀ ਚਾਚੇ ਨੂੰ ਫੋਨ ਕਰਾਤਾ, ਮਾਸੜ ਨੂੰ ਕਰਾਤਾ।
ਹਾਂ
ਹੂੰ।
ਇਹ ਉਰੇ ਸਟੇਟ ਦੀ ਪੁਲਿਸ ਆ, ਉਰੇ ਚੱਲਦਾ ਏ।
ਹੂੰ, ਉਰੇ ਚੱਲਦਾ ਹੈ। ਹੂੰ।
ਔਰ ਆਪਣਾ ਕਿਸਾਨੀ ਧਰਨਾ ਤਾਂ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ ਕੋਈ ਵੀ ਉੱਥੇ ਕਿਸਾਨੀ ਧਰਨੇ ਦੇ
ਹੂੰ। ਹੂੰ।
ਹਾਂ,
ਵਿੱਚ।
ਹਾਂ।
ਕਿ ਸੈਂਟਰ ਦੇ ਉੱਪਰ ਤੇ ਫੋਨ ਆਉਣਾ ਵੀ ਇੱਥੇ ਉਹ ਅੰਦਰ ਨਹੀਂ ਐਂਟਰ ਨਹੀਂ ਹੋਣ ਦੇਣੇ।
ਹੂੰ। ਨਹੀਂ, ਹੁਣ ਤਾਂ ਮੈਂ ਕਹਿੰਦਾ ਇੱਥੇ ਵੀ ਆਨਲਾਈਨ ਹੀ ਹੋ ਗਿਆ ਕੰਮ ਆਪਣੇ।
ਉਰੇ ਕਾਹਦਾ
ਹਾਂ।
ਇੱਥੇ ਕੈਮਰੇ ਲਾਤੇ, ਇੱਕ ਤਾਂ
ਲੈ ਤੇ ਗਏ।
ਕੈਮਰੇ ਲਾਤੇ ਹਲੇ, ਉਹ ਨਹੀਂ ਚਲਾਏ ਨਹੀਂ ਹਲੇ, ਲੱਗੇ ਹੋਏ ਤਾਂ ਹੈਗੇ ਕੈਮਰੇ।
ਸਿੰਘ ਲਾਤੇ, ਚਲਾਏ ਨਹੀਂ ਲੈ।
ਕੈਮਰੇ ਤਾਂ ਇੱਥੇ ਵੀ ਲੱਗੇ ਪਏ ਹੋਣੀ ਲਾਈਟਾਂ ਪਰ, ਇੱਥੇ ਸਰਜੀਤ ਦੀਆਂ ਪਰ।
ਹਾਂ, ਲੱਗੇ ਹੋਏ।
ਪਰ ਉਹ ਸਪੀਡ ਵਾਲੇ ਆ ਉਹ।
ਉਹ ਉਹ ਲਾਏ ਆ ਸਪੀਡ ਵਾਲੇ ਉਹ।
ਹੂੰ।
ਆ ਲਾਪਰੀ ਦਾ ਹੋਇਆ ਨਹੀਂ, ਲਾਪਰੀ ਤਾਂ ਐਂ ਲਾਈਟਾਂ ਟੱਪ ਕੇ ਥੋੜੀ ਦੂਰ ਗਿਆ, ਜਦੇ ਮੈਸੇਜ ਆ ਗਿਆ। ਮੈਸੇਜ ਨਹੀਂ ਘਰਾਂ ਆਇਆ ਸੰਮਣ ਵੀ ਇੰਨੀ ਤਰੀਕ ਨੂੰ ਇੰਨੇ ਵੱਜ ਗਏ, ਤੁਸੀਂ ਫਲਾਣੀ ਜਗ੍ਹਾ ਲਾਈਟਾਂ
ਅੱਛਾ
ਪਤਾ ਕਾਹਦੇ ਆਉਂਦਾ ਸੰਮਣ, ਪਤਾ ਕਾਹਦੇ ਹੁੰਦੇ ਆ?
ਕ੍ਰਾਸ ਕਰੀਆਂ।
ਜਾਂ ਤੁਸੀਂ ਨਾ
ਅੱਛਾ, ਹੁਣ ਗੌਰ ਰੱਖਿਆ।
ਫੋਟੋ ਖਿੱਚ ਕੇ ਪਾਈ ਜੀ ਵੀ ਉਹਨਾਂ ਨੇ ਆਦੇ ਵੀ ਤੁਸੀਂ ਕ੍ਰਾਸ ਕਰ।
ਸੰਮਣ ਦੇ ਕਬਣ
ਅਸੀਂ ਜਦ ਉੱਧਰ ਦੀ ਹੁੰਦੀ ਆ, ਇੱਧਰ ਅਸੀਂ ਚੱਲ ਪੈਂਦੇ, ਹੁਣ ਉਹਨੇ ਇੱਧਰ ਨੂੰ ਆਉਣਾ ਸੀ, ਇੱਧਰ ਚੱਲੀਏ।
ਸੰਮਣ ਦੇ ਆਪਣੇ ਪਿੰਡ ਦੇ ਤੇ ਹੋਰ ਦੇ ਆਉਣੇ ਆ।
ਅੱਛਾ
ਉਹਨੇ ਦੱਸਿਆ ਹੈ ਨਹੀਂ ਘਰਾਂ, ਮੇਰੀ ਆਰ ਸੀ ਵੀ ਰੱਖ ਲਈ, ਮੇਰਾ ਲਾਇਸੈਂਸ ਵੀ ਰੱਖ ਲਿਆ।
ਅੱਛਾ,
ਅੱਛਾ।
ਚਲਾਨ ਉਹਨੂੰ ਹੋਇਆ ਪੰਦਰਾਂ ਹਜ਼ਾਰ ਦਾ,
ਬਸ। ਹਾਂ ਹਾਂ
ਘਰਾਂ ਦੱਸਿਆ ਨਹੀਂ ਹੈਗਾ। ਉਹ ਕਹਿੰਦਾ ਵੀ ਜੇ ਤੇਰਾ ਡੈਡੀ ਪੁੱਛੂਗਾ, ਕਹਿੰਦਾ ਉਹਨੂੰ ਕਹਿਣਾ ਵੀ ਤੈਂ ਹੀ ਰੱਖੀ ਸੀ ਕਿਤੇ।
ਹਾਂ। ਇਹ ਥੋੜੀ ਗੱਲ ਬਣੀ।
ਤੇ ਉਹ ਹੁਣ ਕੋਰਟ ਮਾ ਜਾਣੇ ਆ, ਘੱਟ ਸਕਦੇ ਆ।
ਹਾਂ
ਜਦ ਲੋਕ ਅਦਾਲਤ ਲੱਗਦੀ ਆ ਨਾ, ਇੱਕ ਸਾਲ ਇੱਕ ਮਹੀ- ਮਹੀਨੇ ਬਾਅਦ ਲੱਗਦੀ ਆ, ਪੰਦਰਾਂ ਹਜ਼ਾਰ ਦਾ ਚਲਾਨ ਆ, ਉਹ ਤੁਹਾਨੂੰ ਪੰਜ ਹਜ਼ਾਰ ਦਾ ਹੋ ਜਾਊਗਾ।
ਹਾਂ। ਅੱਛਾ।
ਲੋਕ ਅਦਾਲਤ ਇਹੀ ਕਰਕੇ ਲੱਗਦੀ ਆ, ਉਹਦੇ ਵਿੱਚ ਤੁਹਾਨੂੰ ਇੱਕ ਵਾਰਨਿੰਗ ਦੇ ਦਿੱਤੀ ਜਾਂਦੀ ਆ।
ਹੂੰ। ਆਹੋ, ਬਾਰਨਿੰਗ ਦੇ ਛੱਡ ਦਿੰਦੇ।
ਹਾਂ, ਵਾਰਨਿੰਗ ਦੇ ਕੇ ਨਹੀਂ ਚਲਾਨ ਤਾਂ ਇੱਥੇ ਲੈਣਾ, ਪਰ ਉਨਾ ਨਹੀਂ ਲੈਣਾ ਹੈਗਾ।
ਹੂੰ। ਹਾਂ।
ਇੱਕ ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ ਆਪਣੇ।
ਆਹੋ।
ਆ ਲੀਗਲ ਅਥਾਰਟੀ ਦਾ ਇਹ ਉਹ ਹੈ, ਜੇ ਤੇਰੇ ਕੋਲ ਜੱਜ ਕਰਨੇ ਨੂੰ ਹੈ ਨਹੀਂ, ਗੁੰਜਾਇਸ਼ ਨਹੀਂ ਹੈਗੀ, ਉਹ ਵੀ ਗੌਰਮੈਂਟ ਸਹੂਲਤ ਤਾਂ ਬਥੇਰੀ ਦਿੰਦੀ ਆ, ਤੂੰ ਜੱਜ ਵੀ ਕਰ ਸਕਦਾ ਵੀ ਹਾਂ ਮੈਂ ਮੇਰੇ ਕੋਲ ਕੇਸ ਮੇਰੇ ਤੇ ਲੜ ਨਹੀਂ ਹੋਣਾ।
ਹੂੰ ਹੂੰ। ਅੱਛਾ।
ਲੀਗਲ ਅਥਾਰਟੀ ਹਾਂ, ਇਹ ਵੀ ਗੌਰਮੈਂਟ ਨੇ ਬਣਾਈ ਵੀ ਆ।
ਅੱਛਾ। ਚਲੋ ਹੁਣ ਅੱਧੇ ਕਾਨੂੰਨ ਸਾਨੂੰ ਨਹੀਂ ਪਤਾ ਭਾਈ।
ਪਤਾ ਨਹੀਂ ਬਾਈ ਹੁਣ ਪ- ਕੀ ਤਾਂ ਪਤਾ ਲੱਗੇ ਦੀ ਲੱਗਦਾ ਹੈ।
ਹਾਂ। ਪਤਾ ਹੀ ਲੱਗੇ ਲੱਗਦਾ।
ਤੇ ਪੱਚੀ ਹਜ਼ਾਰ ਦਾ ਜੁਰਮਾਨਾ ਕਰਤਾ ਜੇ ਕੋਈ ਜਵਾਕ ਨਾ, ਦੋ ਸਾਲ ਦੀ ਸਜ਼ਾ, ਤਿੰਨ ਦੀ ਪਤਾ ਨਹੀਂ।
ਅਠਾਰਾਂ। ਹਾਂ। ਉਹ ਸਜ਼ਾ ਤਾਂ ਉਹਦੇ ਮਾਪਿਆਂ ਨੂੰ ਹੋਊਗੀ, ਉਹਨੂੰ ਨਹੀਂ ਹੋਣੀ।
ਹਾਂ
ਜਿਹੜਾ ਚਲਾਉਂਦਾ ਸੀ ਛੋਟੀ ਉਹਦਾ,
ਹਾਂ
ਹਾਂ।
ਪਰ ਚੌਥੇ ਮੈਂ ਰੋਪੜ ਗਿਆ ਤਾਂ ਬਸ ਤੈਨੂੰ ਮੈਂ ਕਿੰਨਾ ਕੁ ਦੱਸਾਂ, ਇੰਨਾ ਕੁ ਤਾਂ ਹੱਥ ਕੇ ਦੱਸਦਾ ਮੈਂ ਕਿ
ਹਾਂ
ਹੂੰ
ਉਹਦੇ ਪੈਰ ਵੀ ਨੀ ਲੱਗਣੇ, ਉਹਦੀ ਮਾਂ ਹੀ ਲਾਉਂਦੀ, ਉਹਦੇ ਪਿੱਛੇ ਜਨਾਨੀ ਬੈਠੀ ਸੀ, ਮਾਂ ਬੈਠੀ ਹੋਣੀ, ਉਹ
ਹੂੰ ਹੂੰ।
ਹਾਂ।
ਉਹੀ ਸਾਂਭਦੀ ਹੋਣੀ ਸਕੂਟਰ ਉਹ ਬਾਜ਼ਾਰ ਬਾਜ਼ਾਰ ਦੇ ਵਿੱਚ ਸਕੂਟਰੀ ਪਰ।
ਬਾਜ਼ਾਰ 'ਚ ਤਾਂ ਉਹੀ ਪੈਰ ਚੱਕ ਹੁੰਦਾ ਧਰਤੀ ਪਰ ਤੇ।
ਹਾਂ, ਨਾਲੇ ਸਕੂਟਰੀ ਭਾਦੀ ਕਿਹੜੀ ਸਪੀਡ ਗੱਲ ਆ, ਵਿੱਕੀ ਵਾਲੀ ਦੀ ਚਾਰਜਰ ਵਾਲੀ ਗੱਲ ਐ ਮਾਰਿਆ ਕਰੇ ਝੂਟਾ ਮਹਲਾ ਵੀ ਗਈ।
ਹਾਂ। ਸਾਈਕਲ ਵਾਲਾ ਵੀ ਕੱਟ ਜੇ ਕਰੇ।
ਹਾਂ, ਵੀ ਐਕਣ ਦਾ।
ਉਹੀ ਤਾਂ ਚੱਕਰ ਆ।
ਚਲੋ ਇਹਦਾ ਹਮ,
ਹਾਂ, ਹੋਰ ਧਾਨਾ ਧੂਨਾ ਦਾ ਕਿਵੇਂ ਪ੍ਰੋਸੈਸ ਠੀਕ ਹੈ?
ਲਾਇਸੈਂਸ ਦਾ ਯਾਰ ਚੱਲ ਮੈਂ ਤਾਂ ਠੀਕ ਹੈ।
ਹਮ,
ਐ ਸਪਰੇ ਤੇ ਨਿਸਰੇ ਬਹੁਤ ਸੋਹਣੇ ਆ। ਚੱਲ ਬਹੁਤ ਕੰਮ ਨਿਸਰੇ, ਸਪਰੇ ਗਰਮੈਸ਼ ਹੁੰਦੀ ਇਹਦੀ
ਹਾਂ, ਨਿਸਰ ਗਏ ਮੇਰੇ। ਹਾਂ, ਗਰਮੈਸ਼ ਹੁੰਦੀ ਆ
ਗਰਮੈਸ਼ ਹੁੰਦੀ ਹੈ ਸਪਰੇਅ ਦਾ ਮਾਸੜ ਕੋਈ ਵੀ ਚਾਹੇ ਨਾ ਗਰਮੈਸ਼ ਕਰਨੀ ਹੋਣੀ।
ਨਖਾਰ ਤੇ। ਹਾਂ, ਸਾਡੇ ਤਾਂ ਹੁਣ ਅੱਧ ਦੇ ਵੱਧ ਪਹਿਲੇ ਨਿਸਰੇ ਪਏ ਤੇ ਸਪਰੇ ਦੇ ਬਾਅਦ ਸਾਰੇ ਨਿਸਰੇ ਆਏ
ਸਪਰੇਅ ਦੇ ਬਾਅਦ।
ਅੱਛਾ।
ਵੀ ਹੁਣ ਮੁੜਿਆ। ਚੱਲ ਹੁਣ ਅਸੀਂ ਤਾਂ ਹੀ ਕਹਿੰਦੇ ਮੀਂਹ ਭਾਈ ਹਿਸਾਬ ਦਾ ਹੀ ਪਵੇ।
ਮੇਰਾ ਯਾਰ ਗੋਭ ਵਿੱਚ ਤੇ ਹੁਣ ਨਿਕਲਣ ਲੱਗ ਗਏ।
ਹਾਂ,
ਆ ਦੇਖ ਲਾ, ਮੈਂ ਇੱਕੇ ਦਿਨ ਲਾਈ ਹੋਈ ਹੈ ਚਾਰ ਸੌ ਅਠਾਹਠ, ਉਹ ਉਹ ਖੇਤ ਚ ਮਸਲ ਕਦੇ ਲੱਗੀ ਨਹੀਂ ਜੀ ਉਹ ਖੇਤ ਜ਼ੋਰ ਮਾਰ ਲੱਗਿਆ ਹੋਇਆ।
ਹੂੰ। ਜ਼ੋਰ ਮਾਰ ਲਈ
ਜੋ ਹੁੰਦਾ ਆ ਫਰਕ,
ਹਾਂ।
ਹੋਣਾ।
ਬੂਟੇ ਜਿਹੜੇ ਖੇਤ ਵਿੱਚ ਪੱਟ ਲਾ ਉਹਦੇ ਜ਼ੋਰ ਮਾਰਦਾ ਖੇਤ ਬਰਸੀਨ ਵਾਲਾ ਹੁੰਦਾ ਕਈ ਵਾਰ, ਉਹ
ਹਾਂ, ਉਹ ਚ ਮਾਰ ਲੱਗ ਜਾਂਦਾ ਹਾਂ।
ਹਾਂ।
ਤਕੜਾ, ਆਲੂ ਵਾਲਾ ਖੇਤ ਤਕੜਾ ਹੁੰਦਾ, ਇੱਕਣਾ ਹੁੰਦਾ।
ਹੂੰ।
ਕਈ ਵਾਰ ਚਰੀ ਜਿਹੜੇ ਬੀਜ ਲਈ, ਮੱਕੀ ਬੀਜ ਲਈ, ਉਹ ਮੈਂ ਖਿੱਚ
ਹੂੰ।
ਚਰੀ ਹੈ ਦਮ ਤੋੜਦੀ ਆ ਮੈਂ ਕਹਿੰਦਾ ਖੇਤ ਦੀ,
ਲੈਂਦਾ, ਤੋੜਦੀ ਖੇਤ ਦਾ ਦਮ ਤੋੜਦੀ ਹੈ
ਹਾਂ, ਚਰੀ ਰੂਟਰੀ ਬਾਜਰਾ ਵੀ
ਹਨਾ।
ਵੀ ਫਰਕ ਪੈ ਜਾਂਦਾ।
ਬਹੁਤ
ਇਹ ਬਾਜਰਾ ਖੇਤ ਦਾ ਜ਼ੋਰ ਮਾਰਦਾ।
ਹਾਂ। ਇਹ ਹੁਣ ਐਡੇ ਹੀ ਪੌਦਾ ਦੇ ਧਰਤੀ ਨੇ ਕਰਨਾ ਤਿਆਰ ਔਖਾ ਹੀ ਆ।
ਹੂੰ।
ਉਹ ਆਏ ਤਾਂ ਬੂਟੇ ਵਿੱਚੇ ਤਿਆਰ ਹੋਏ, ਬੂਟੇ ਪੱਟੇ ਜਾਂ ਚਾਰ ਸਾਲ ਬਾਅਦ ਉਹਦੇ ਤਕੜਾ ਹੁੰਦਾ ਖੇਤ, ਉਹ ਫਿਰ ਮਿੱਟੀ ਬਦਲ ਜਾਂਦੀ ਕੋਈ ਥੋੜੀ ਜਿਹੀ,
ਤਕੜਾ ਹੁੰਦਾ ਤੂੰ ਬੂਟਿਆਂ ਵਿੱਚ ਰੇਹ ਪਈ ਜਾਣਾ।
ਹਾਂ।
ਰੇਹ ਪਈ ਜਾਂਦੇ, ਇੱਕ ਬੂਟੀ ਬਦਲ ਅ, ਪੱਤੇ ਕਰਕੇ ਰੇਹ ਹੋ ਜਾਂਦੇ, ਇੱਕ ਮਿੱਟੀ ਬਦਲ ਜਾਂਦੀ ਜਾਂ ਪਟਾ ਹੁੰਦੀ ਉਧਰ ਥੱਲ ਥੱਲ ਹੁੰਦੀ ਹੈ, ਪਲੌਜ ਮੰਗਣ ਫਿਰਦਾ ਤਾਂ ਇੱਕ
ਮਿੱਟੀ, ਹਾਂ, ਜਾਂ ਪਲਾਅ ਫਿਰਦਾ, ਪਲਟੀ ਨਹੀਂ ਮਰ ਜਾਂਦੇ ਉਹਦੇ ਨਾਲ।
ਹੂੰ।
ਵੀ ਤਾਂ ਹੋ ਜਾਂਦਾ।
ਵੀ ਚਲੋ ਬਾਈ ਇਹ ਚੱਲੀ ਜਾਣੇ ਹੁਣ ਸਾਰੇ ਦਾ
ਹੂੰ।
ਹਾਂ।
ਕਾਰੋਬਾਰ ਚੱਲੀ ਜਾਣੇ, ਮੀਂਹ ਹਾਲੇ ਹੈ ਨਹੀਂ
ਮਾੜ ਘੁੰਮ ਜਾ, ਮੈਂ ਮੈਂ ਸਵੇਰੇ ਮੈਂ ਕੈਂਸਲ ਕਰਤਾ ਅੱਜ, ਅੱਜ ਕੈਂਸਲ ਕਰਤਾ।
ਹੈ। ਅੱਜ ਫਿਰ ਕੈਂਸਲ ਹੋ ਗਿਆ ਵਾ। ਕੈਂਸਲ ਤਾਂ ਤਾਂ ਹੋਇਆ, ਸਾਰਿਆਂ ਨੂੰ ਮੈਂ ਫੋਨ ਕਰੇ ਵੇ ਤੇ ਪੈਲਸ ਵਾਲੇ ਨੂੰ ਫੋਨ ਬਾਅਦ ਚ ਕਰਿਆ।
ਅੱਛਾ।
ਜਦੋਂ ਉਹਨੂੰ ਫੋਨ ਕਰਿਆ ਉਹ ਕਹਿੰਦਾ ਮੈਂ ਮੋਰਿੰਡੇ ਆਉਣਾ ਵੀ ਮੈਂ ਇੱਥੇ ਹੀ ਲਿਆਉਂਦਾ ਸਮਾਨ ਚੱਕ ਕੇ, ਇੱਥੇ ਹੀ ਤੁਹਾਡਾ ਕਰ ਦਿੰਦਾ, ਨਿਬੇੜ ਦਿੰਦਾ ਕੰਮ, ਸਾਡਾ ਤਾਂ ਫਾਇਦਾ ਤਾਂ ਉਰੇ
ਹੂੰ। ਪਰ ਤੇਰੇ ਫੈਨ ਰਹੇ ਨੇ ਤੇਥੇ ਮਿਲਣੇ ਵਾਲੇ।
ਉਹਨਾਂ ਕਰਕੇ ਫਿਰ ਮਹਾ ਵੀ ਨਹੀਂ ਕਹਿ ਮਹਾ ਵੀ ਕਦ ਮਿਲੂਗਾ ਨਾ ਦੁਪਹਿਰੇ ਦੇ ਬਾਅਦ, ਮਹਾ ਤੈਨੂੰ ਦੁਪਹਿਰੇ ਦੇ ਬਾਅਦ ਹੀ ਮਿਲਣਾ ਆਊਗਾ ਇੱਧਰ।
ਹਾਂ। ਹਾਂ।
ਫਿਰ ਸਾਡੇ ਬੰਦੇ ਜਿਹੜੇ ਫੋਨ ਕਰੇ ਵੀ ਮੈਂ ਰਹਿ ਗਏ ਤੇ ਮਹਾ ਉਹ
ਹਾਂ, ਉਹੀ ਤਾਂ ਚੱਕਰ ਆ ਫਿਰ।
ਮਾਸੜ ਦਾ ਪਤਾ ਕਿਆ, ਉਹ ਤੈਨੂੰ ਮੈਂ ਸਮਝਾਉਣਾ। ਉਹ ਬੰਦੇ ਨੇ ਕਿਹਾ ਪੈਲਸ ਵਾਲੇ ਨੇ ਵੀ ਦੁਪਹਿਰੇ ਤੋਂ ਬਾਅਦ ਆ ਮਿਲਿਓ ਮੈਨੂੰ।
ਹਾਂ।
ਇਹ ਕਹਿੰਦੇ ਠੀਕ ਹੈ, ਰਾਤ ਦੀ ਗੱਲ। ਉਹ ਸਵੇਰੇ ਕਹਿੰਦਾ ਮੇਰਾ ਇੱਥੇ ਕੈਂਸਲ ਹੋ ਗਿਆ ਵੀ
ਹਾਂ।
ਉਹ ਕਹਿੰਦਾ ਮੋਰਿੰਡੇ ਕੈਂਸਲ ਹੋ ਗਿਆ
ਤੁਸੀਂ ਸਵੇਰੇ।
ਹੂੰ।
ਵੀ ਤੁਸੀਂ ਪਹਿਲਾਂ ਆ ਜਾਓ। ਮਹਾ ਹੁਣ ਪਹਿਲਾਂ ਪੂਲਾ ਨਹੀਂ ਆਉਣਾ ਹੈਗਾ।
ਹੂੰ।
ਫੇਰ ਗੱਲ ਉੱਤੀ ਆ ਗਈ ਘੁੰਮ ਕੇ।
ਉੱਥੇ ਹੀ ਆ ਗਈ ਫਿਰ।
ਫਿਰ ਮੈਂ ਕਰਤੀ ਸੀ ਕੈਂਸਲ, ਮਹਾ ਚੱਲ ਦਸ ਵਜੇ ਤੁਰਦੇ ਆ
ਹੂੰ।
ਹੂੰ।
ਵੀ ਇੱਕ ਵਜੇ ਉਹਨੂੰ ਮਿਲ ਕੇ ਤਿੰਨ ਕੁ ਵਜੇ ਇੱਧਰ ਮੁੜੂਗੇ।
ਹਾਂ।
ਹਾਂ।
ਫੇਰ ਮੈਂ ਰਿਸ਼ਤੇਦਾਰ ਨੂੰ ਫੋਨ ਕਰਿਆ, ਮੈਂ ਤੂੰ ਰਹਿਣ ਦੇ, ਉਹਨੂੰ ਇਕੱਲੇ ਨੂੰ ਕਰਿਆ ਤੇ ਜਿਹਦੇ ਕੋਲ ਗੱਲ ਸੀ,
ਹੂੰ। ਹੂੰ।
ਹੂੰ।
ਮੈਂ ਤੂੰ ਹੀ ਉੱਥੇ ਇੱਕ ਵਜੇ ਆਈ ਹੁਣ ਮੋਰਿੰਡੇ,
ਹੂੰ।
ਅੱਛਾ।
ਵੀ ਹੁਣ ਮੈਂ ਹੋਰ ਨੂੰ ਫੋਨ, ਮੈਂ ਤਾਂ ਦਸ ਪਾਸੇ ਨੂੰ ਫੋਨ ਕਰਨੇ ਪੈਣੇ ਆ, ਤੇਰੀ ਬਦਲਨੇ ਨੂੰ ਸਲਾਹ,
ਹਾਂ।
ਹੂੰ।
ਮੈਂ ਇੱਕੇ ਰਹਿਣ ਦੇ।
ਚੱਲ ਤੇਰਾ ਮਿਲਣੇ ਵਾਲਾ ਹੋ ਗਿਆ, ਨਹੀਂ ਤਾਂ ਮੋਰਿੰਡੇ
ਹਾਂ
ਨਹੀਂ ਰਹਿ ਗਿਆ ਤਾਂ ਕੰਮ ਨਹੀਂ
ਠੀਕ ਆ।
ਹੁਣ ਆਇਆ ਦੇਖ ਕੱਖਾਂ ਦੀ ਭਰੀ ਕੇਰਤੀ,
ਤੂੰ।
ਹਾਂ।
ਮਾਲਾ ਰੇਡੀਓ ਵੀਡੀਓ ਤਿਆਰ ਕਰਤੀ,
ਹੂੰ, ਵਿਹਲਾ।
ਹਾਂ।
ਉਹ ਛੱਡਤੀ।
ਹਾਂ।
ਬਾਕੀ ਅਸੀਂ ਬਲੌਗ ਵਿੱਚ ਬਾਈ ਹੁਣ ਜਿਹੜਾ ਪੈਲਸ ਕਰਕੇ ਆਉਣਾ ਹੈ, ਜਗਤ ਮਾਸੜ ਬਲੌਗ ਹੈ ਸਾਡਾ, ਉਹਦੇ ਵਿੱਚ ਅਸੀਂ ਉਹੀ ਚੀਜ਼
ਹਾਂ। ਹਾਂ, ਉਹ 'ਚ ਦੇਖਿਓ।
ਹਾਂ।
ਦਿਖਾਉਣੀ ਹੈ ਵੀ ਹੁਣ ਅੱਧਾ ਦਿਨ ਅੱਧੇ ਦਿਨ ਦਾ ਮਸਾਲਾ ਅਸੀਂ ਉਹ 'ਚ ਪਾ ਦਿੱਤਾ ਜਿਹੜਾ ਪਿੱਛੇ ਬਚ
ਹੂੰ। ਹਾਂ।
ਉਹਦੇ ਵਿੱਚ ਪਤਾ।
ਗਿਆ। ਤਾਂ ਹੀ ਮੈਂ ਕਿਹਾ ਵੀ ਅਸੀਂ ਦੋ ਬਣਾਏ ਆ, ਵੀ ਨਹੀਂ ਇੱਕ ਵਿੱਚ ਸਾਡਾ ਪ੍ਰੋਸੈਸ ਪੂਰਾ ਨਹੀਂ ਹੁੰਦਾ ਹੈਗਾ।
ਹਾਂ। ਹੁਣ ਵਿੱਚ ਪਤਾ, ਵਿੱਚ ਕਹਿੰਦਾ ਯਾਰ ਦਸ ਮਿੰਟ ਦੀ ਬਣਾਇਆ ਕਰੋ, ਵਿੱਚ ਕਹਿੰਦਾ ਯਾਰ ਪੱਚੀ ਮਿੰਟ ਦੀ ਬਣਾਇਆ ਕਰੋ, ਵਿੱਚ ਕਹਿੰਦਾ ਯਾਰ ਪੰਜਾਹ ਮਿੰਟ ਦੀ ਬਣਾ ਦੇ ਕਰੋ ਯਾਰ, ਵੀ ਸਾਡਾ ਟਾਈਮ ਪਾਸ ਹੋ ਜਾਂਦਾ।
ਹਾਂ। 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 ਕਿਹਦੀ ਮੰਨੀਏ, ਕਿਹਦੀ ਮੰਨੀਏ, ਅਹ ਕਿਹਦੀ
ਉਹਦੇ
ਹਾਂ
ਮੰਨੀ?
ਕਰਕੇ ਮੈਂ ਦੋ ਬਣਾਤੇ।
ਹੁਣ ਅਸੀਂ ਵਿਚਾਲੇ ਜਿਹੇ ਬਾਈ ਕਰ ਲੈਂਦੇ ਆ।
ਹਾਂ। ਹਾਂ।
ਬਾਕੀ ਵਾਹੀ ਧੰਨਵਾਦ ਸਾਰਿਆਂ ਦਾ, ਸਬਸਕ੍ਰਾਈਬਰਾਂ ਦਾ ਵੀ ਬਹੁਤ ਜ਼ੋਰ ਲਾਇਆ ਵਾ ਉਹਨਾਂ ਨੇ।
ਹਾਂ। ਜਿੰਦ ਕੱਲੀ ਦੇ ਮਲਾਈਦਾਰ ਵਾਲੇ, ਕਿਹਦਾ ਕਿਹਦਾ ਮਾਰ ਰੱਖ ਲੈ ਹੈ।
ਹਾਂ ਕਿਹਦਾ ਕਿਹਦਾ ਮਾਰ ਰੱਖ ਲਓ ਗੱਲ
ਹਾਂ।
ਹੁਣ ਟਾਈਮ ਦੋ ਬਣਾਤੇ।
ਨਹੀਂ। ਹੁਣ ਮੇਰਾ ਚੈਨਲ ਖੋਲਿਆ ਨਵਾਂ, ਮੈਂ ਚੈਨਲ ਨਵਾਂ ਖੋਲਿਆ, ਬਹੁਤ ਜ਼ੋਰ ਲਾਇਆ ਵਾ ਸਬਸਕ੍ਰਾਈਬਰਾਂ ਨੇ,
ਹਾਂ।
ਹਾਂ।
ਸਬਸਕ੍ਰਾਈਬਰ ਵੀ ਫੁੱਲ ਕਰੇ ਵੀ ਹੈ, ਖਚਾਈ ਪੂਰੀ
ਸੱਤ ਸਾਢੇ ਅੱਠ ਸੌ ਚੱਲਿਆ, ਅੱਠ ਸੌ
ਹੈ
ਕਰੀ ਵੀ ਹੈ।
ਹੋ ਚੱਲਿਆ ਚਾਰ ਪੰਜ ਦਿਨ ਚ।
ਦੂਏ ਸਬਸਕ੍ਰਾਈਬਰ।
ਹੋ ਚੱਲਿਆ ਨਹੀਂ ਹੋ ਗਿਆ ਬਾਈ,
ਹਾਂ।
ਹਾਂ।
ਹੋ ਚੱਲਿਆ ਨਹੀਂ ਹੋ ਗਿਆ ਅੱਠ ਸੌ।
ਹੋ ਗਿਆ,
ਹਾਂ।
ਹਾਂ ਹੁਣ ਤਾਂ ਉੱਪਰ ਸੂਈ ਜਾਣੀ ਅੱਠ ਸੌ ਜਿਹੜੀ ਜਾਣੀ ਹੈ।
ਵਧਣਾ ਹੀ ਹੈ, ਘਟਣਾ ਥੋੜੀ ਕੰਮ।
ਹੋ ਜਾਣੇ
ਹਾਂ ਵੀ ਬਹੁਤ ਧੰਨਵਾਦ ਆ ਬਾਈ ਸਾਰੇ ਬਲੌਗਰਾਂ ਦਾ, ਸਾਡੇ ਪਿੰਡ ਵਾਲਿਆਂ ਦਾ, ਇਹਨਾਂ ਦਾ ਵੀ ਜ਼ੋਰ ਲੱਗਿਆ ਵਾ ਵੀ ਖਿੱਚਿਆ ਵਾ ਕੰਮ
ਅਗਸਤ ਅਗਸਤ ਚ ਕਰ ਦੇਣਾ
ਹੈ।
ਸਬਸਕ੍ਰਾਈਬਰਾਂ ਦਾ ਵੀ।
ਮਾਸਟਰ ਨਿਊਟਲ ਕਰ ਦੇਣਾ ਅਗਸਤ ਅਗਸਤ ਚ।
ਹਾਂ ਵੀ ਚਲੋ ਠੀਕ ਹੈ, ਤੁਹਾਨੂੰ ਪਤਾ ਵੀ ਖਰਚੇ ਖੁਰਚੇ ਵਧੇ ਪਈ ਆ ਹੁਣ।
ਅਹ, ਠੀਕ।
ਹਾਂ, ਮਹਿੰਗਾਈ ਦਾ ਟਾਈਮ ਆ।
ਜੇ ਕਈ ਵਾਰ ਥੋੜਾ ਜਿਹਾ ਗੱਲ ਗਲਤ ਜਿਹਾ ਹੋ ਜਾਂਦਾ।
ਹਾਂ।
ਹੁਣ ਸਰਬਜੀਤ ਨੇ ਨਾ ਉਹ ਲੈਂਦੀ ਵੀ ਲੱਕੜੀ ਇੱਕ ਮੇਰੇ ਉਹਦੀ ਜਗ੍ਹਾ ਘੱਟ ਦੀ, ਟੀਨਾ ਥੱਲੇ ਰੱਖਤੀ।
ਹੂੰ।
ਹੂੰ।
ਚਲੋ ਕਿਸੇ ਬਾਈ ਦੀ ਕੋਠੀ ਦੀ ਨਾ ਤਿਆ ਉਹਨੂੰ ਮਿਸਤਰੀ ਨੂੰ ਦਰਵਾਜ਼ੇ ਬਣਾ ਲਿਆ, ਇਹ
ਹੂੰ।
ਹੂੰ।
ਉਹ ਮਿਣ ਲਿਆ,
ਹੂੰ।
ਹੂੰ।
ਬਣਾਉਣੇ ਉਹਨਾਂ ਉਰੀ ਹੈ
ਹੂੰ।
ਹੂੰ।
ਦਰਵਾਜ਼ੇ ਉਰੇ ਬਣਾਉਣੇ, ਤਾਂ ਕਰਕੇ ਲੱਕੜੀ ਉਹਨਾਂ ਉਰੇ ਰੱਖਤੀ।
ਹੂੰ।
ਹੂੰ।
ਉਹ ਮੈਂ ਕੱਲ ਵੀਡੀਓ ਦਿਖਾਤੀ ਵੀ ਐਂ ਲੱਕੜੀ ਆਈ ਕਿਸੇ ਦੇ ਦਰਵਾਜ਼ੇ ਭਾਈ ਲਾਉਣੇ ਆ, ਇੱਥੇ ਬਣਨੇ ਆ।
ਹੂੰ।
ਉਹ ਬਾਈ ਨੇ ਕਮੈਂਟ ਕਰਿਆ ਹੋਇਆ, ਕਹਿੰਦਾ ਵੀ ਕਿੰਨਾ ਪ੍ਰੋਫਿਟ ਆ ਇਹਦੇ ਵਿੱਚ ਤੁਹਾਨੂੰ।
ਹੂੰ।
ਉਹ ਤੁਹਾਡਾ ਦਿਮਾਗ ਤੋਂ ਅਸੀਂ ਲੱਗੇ ਪਤਾ ਨਹੀਂ ਇਹਨਾਂ ਨੇ ਵਿੱਚ ਕਿਆ ਖਾ ਲੈਣਾ।
ਹੂੰ।
ਜੇ ਕੋਈ ਪਿਆਰ ਮੁਹੱਬਤ ਮਾਂ ਭਰੋਸਾ ਕਰਦਾ।
ਬਾਈ ਅਸੀਂ ਕਿਸੇ ਦਾ ਵੀ, ਅਸੀਂ ਪਹਿਲਾਂ ਤਾਂ ਇੰਨਾ ਕੰਮ ਫੜਦੇ ਨਹੀਂ। ਹੁਣ ਮੈਂ ਪਾਪੂਲਰ ਦੀਆਂ ਛੱਟੀਆਂ ਇੱਕ ਦੋ ਕੁ ਬੰਦੇ ਨੇ ਫੜੀਆਂ ਵਾ,
ਹੂੰ।
ਹੂੰ।
ਕੋਈ ਕਮਿਸ਼ਨ ਨਹੀਂ ਖਾਣਾ ਹੈਗਾ, ਤੇਲ ਅਸੀਂ ਪੱਲੇ ਤੇ ਫੂਕਣਾ, ਜੇ ਕਹੀ ਸਿੱਧੀ ਗੱਲ ਹੈ।
ਹੂੰ।
ਵੀ ਇੰਨਾ ਉਹ ਨਹੀਂ, ਨਹੀਂ ਤਾਂ ਅਸੀਂ ਕੰਮ ਫੜ ਕੇ ਇਹ ਕੰਮ ਪਰ ਹੋ ਜਾਏ, ਫਿਰ ਵੀਡੀਓ ਬਣਾਉਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ।
ਹਾਂ।
ਵੀ ਇੱਕ ਇੱਕ ਰੁਪਈਏ ਦਾ ਹਿਸਾਬ ਦੇਣਾ। ਅਸੀਂ ਤਾਂ ਕਹਿੰਦੇ ਅਗਲੇ ਦੇ ਖਾਤੇ 'ਚ ਪੈਸੇ ਪਾਓ, ਆਪ ਟੈਨਸ਼ਨ ਹੈ ਨਹੀਂ ਸਾਨੂੰ ਤਾਂ
ਖਾਤੇ 'ਚ ਪਾਓ, ਅਸੀਂ ਤਾਂ ਆਪ, ਸਾਨੂੰ ਤਾਂ ਆਪ ਤੰਗ ਕਰਦੇ ਬਾਅਦ ਚੋਂ। ਹਾਂ।
ਹਾਂ।
ਵੀ ਇਹ ਤਾਂ ਅਗਲੇ ਖਾਤੇ 'ਚ ਪਾਓ ਭਾਈ ਥੋੜਾ।
ਖਾਤੇ 'ਚ ਪਾਓ।
ਅਸੀਂ ਤਾਂ ਇੱਕ ਕੰਮ ਕਰਨ ਵਾਲੇ ਵਿਚੋਲੇ ਵਿੱਚ ਸਾਤੇ ਕਰਾ ਲਓ, ਜਿਹੜਾ ਕੋਈ ਮਰਜ਼ੀ ਕਰਾ ਲਓ,
ਹਾਂ।
ਹੂੰ।
ਤਿਆਰ ਅਸੀਂ ਜਿੱਥੇ ਤੱਕ ਸਾਡਾ ਬਾਹ ਜਾਂਦੀ ਹੈ ਨਾ ਉੱਥੇ ਦਾ ਕੰਮ ਕਰੂੰਗੇ। ਜਿਹੜਾ ਸਾਡੇ ਵੱਸ ਦਾ ਨਹੀਂ ਉਹ ਨਹੀਂ ਅਸੀਂ ਕਰ ਸਕਦੇ ਹੈਗੇ।
ਹੂੰ।
ਵੀ ਨਹੀਂ ਅਸੀਂ ਛੱਡਦੇ ਨਹੀਂ ਹੈਗੇ। ਹੁਣ ਬਾਈ ਬਾਹਰ ਬੈਠਾ ਕਹਿੰਦਾ ਮੇਰੇ ਛੱਟੀ ਲਾ ਕੇ ਆਉਣੀ ਹੈ ਸੱਤ ਸੌ, ਲਾ ਕੇ ਆਉਂਗਾ ਉਹਦੇ ਇੱਕ ਪਿੱਛੇ ਲਾ ਕੇ ਵੀ ਆਇਆ ਮੈਂ।
ਹੂੰ। ਇੱਕ ਬਾਈ ਆਪਣੇ ਕੋਲ ਪਹਿਲਾਂ ਵੀ ਤਾਂ ਆਇਆ ਤਾ।
ਜੇ ਹੁਣ ਦੋ ਦਿਨ ਹੋਰ ਕਹਿਣ ਕਦੋਂ ਹੋਰ, ਫਿਰ ਇੰਨੇ ਨਹੀਂ ਜਾ ਸਕਦੇ ਅਸੀਂ, ਕਿ ਸਾਡਾ ਘਰ ਦਾ ਕੰਮ ਵੀ ਹੈਗਾ, ਫਿਰ ਡੰਗਰ ਬੱਚਾ ਦੇਖਣਾ ਪੈਂਦਾ ਬੱਚੇ, ਕੰਮ ਹੁਣ ਹੈ ਇਕੱਲੇ ਹੀ ਅਸੀਂ।
ਇੰਨਾ ਨਹੀਂ, ਇੱਕ ਅੱਧੇ ਤਾਂ ਹੋ ਜੇ ਕਰਦਾ ਯਾਰ। ਹਾਂ। ਹਾਂ, ਇੱਕ ਅੱਧੇ ਨੂੰ ਤਾਂ ਚੱਲ ਕਰਦੀ ਦਾ ਹੁੰਦਾ।
ਇੱਕ ਬਾਈ ਉਹ ਵੀ ਤਾਂ ਆਇਆ ਤਾ।
ਹਾਂ ਵੀ ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ ਆ, ਚੜ੍ਹਦੀ ਕਲਾ ਵਿੱਚ ਰੱਖੇ।
ਹਾਂ। ਹਾਂ।
ਵੀ ਠੀਕ ਆ, ਸਾਡਾ ਬਲੌਗ ਬਾਈ ਕਰਦੇ ਆ ਸਮਾਪਤ, ਮਿਲਦੇ ਆ ਕੱਲ ਨੂੰ ਕਿਸੇ ਹੋਰ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੂੰ ਨਾ ਬੋਲੀ ਬਲੌਗ ਵਾਲੇ, ਸਾਥੀ ਬੁਲਾ।
ਇੱਕ।